Sherry Kalsi ਦੀਆਂ ਪੂਰੀਆਂ ਚੜ੍ਹਾਈਆਂ ਨੇ।
ਉਹਦੀ ਚੜ੍ਹਾਈ ਵਾਕਿਆ ਹੀ ਜਿੱਥੇ ਬਟਾਲੇ, ਪੰਜਾਬ, ਹਿੰਦੁਸਤਾਨ ਨਹੀਂ ਬਲਕਿ ਹੁਣ ਵਿਦੇਸ਼ਾਂ ਵਿੱਚ ਵੀ ਹੈ। ਕਈਆਂ ਨੂੰ ਸਾੜਾ ਵੀ ਹੈ ਔਰ ਸੜ ਵੀ ਰਹੇ ਨੇ। ਉਹਨਾਂ ਨੂੰ ਬਰਨੌਲ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਹੈ ਔਰ ਜੇ ਉਹਨਾਂ ਨੂੰ ਬਰਨੌਲ ਦੀ ਜ਼ਰੂਰਤ ਪਏ ਤੇ ਅਸੀਂ ਉਹਨਾਂ ਨੂੰ ਫ੍ਰੀ ਬਰਨੌਲ ਵੀ ਦਿਆਂਗੇ।
ਅੱਛਾ ਜੀ। ਤਾਂ ਤੁਹਾਨੂੰ ਵੀ ਪਤਾ ਕਿ ਇਸ ਰੁਤਬੇ ਤੇ ਪਹੁੰਚਣ ਵਾਸਤੇ ਲੋਕਾਂ ਦੀਆਂ ਅੱਡੀਆਂ ਘਸ ਜਾਂਦੀਆਂ, ਗੋਡਿਆਂ ਦੀ ਗਰੀਸ ਖਤਮ ਹੋ ਜਾਂਦੀ।
ਉਹਨਾਂ ਨੇ ਬਣਦਿਆਂ ਸਾਰ ਹੀ ਬਟਾਲੇ ਦੀ ਨੁਹਾਰ ਜਿਹੜੀ ਉਹ ਬਦਲ ਦਿੱਤੀ ਹੈ। ਚਾਹੇ ਅਸੀਂ ਗੁਰਦਾਸਪੁਰ ਵਾਲੇ ਪਾਸਿਓਂ ਐਂਟਰ ਕਰੀਏ, ਚਾਹੇ ਅਸੀਂ ਅੰਮ੍ਰਿਤਸਰ ਵਾਲੇ ਪਾਸਿਓਂ ਐਂਟਰ ਕਰੀਏ, ਚਾਹੇ ਅਸੀਂ ਜਲੰਧਰ ਵਾਲੇ ਪਾਸਿਓਂ ਐਂਟਰ ਕਰੀਏ, ਅਸੀਂ ਕਿਸੇ ਪਾਸਿਓਂ ਵੀ ਬਟਾਲੇ ਦੇ ਵਿੱਚ ਐਂਟਰ ਕਰੀਏ ਤਾਂ ਸਾਨੂੰ ਪਤਾ ਲੱਗਦਾ ਕਿ ਬਟਾਲੇ ਵਿੱਚ ਡਿਵੈਲਪਮੈਂਟ ਹੋਈ ਹੈ।
ਕੀ ਬਟਾਲਾ ਨਸ਼ਾ ਮੁਕਤ ਹੋ ਗਿਆ? ਬਟਾਲੇ 'ਚ ਨਸ਼ਾ ਨਹੀਂ ਹੈ?
ਉਹਨਾਂ ਨੇ ਇੱਕੋ ਹੀ ਹਦਾਇਤ ਕੀਤੀ ਆਪਣੇ ਸਾਰੇ ਹੀ ਵਰਕਰ ਸਾਹਿਬਾਨ ਨੂੰ, ਆਪਣੇ ਸਾਥੀਆਂ ਨੂੰ ਵੀ ਕੋਈ ਵੀ ਬੰਦਾ ਨਸ਼ਾ ਵੇਚਣ ਵਾਲੇ ਦੇ ਪਿੱਛੇ ਨਹੀਂ ਆਏਗਾ।
ਇਹਦੇ ਵਿੱਚ ਕੀ ਸੱਚਾਈ? ਭ੍ਰਿਸ਼ਟਾਚਾਰ ਤੇ ਰਿਸ਼ਵਤਖੋਰੀ ਕਹਿੰਦੇ ਬਹੁਤ ਵੱਧ ਗਈ।
ਕੋਈ ਇੱਕ ਪ੍ਰੂਫ ਲਿਆ ਕੇ ਦਿਓ ਵੀ ਇਹ ਪ੍ਰੂਫ ਹੈ ਜੀ, ਇਹਦੇ ਵਿੱਚ ਇਸ ਅਫਸਰ ਨੂੰ ਪੈਸੇ ਦਿੱਤੇ ਆ। ਔਰ ਫਿਰ ਸਾਡੇ ਐਮ ਐਲ ਏ ਸਾਹਿਬ ਦੀ ਕੰਮ ਕਰਨ ਦਾ ਜਰੀਆ ਵੇਖੋ ਕਿ ਉਹ ਕਿੰਨੇ ਦਿਨਾਂ ਦੇ ਵਿੱਚ ਨਹੀਂ, ਕਿੰਨੇ ਘੰਟਿਆਂ ਦੇ ਵਿੱਚ ਉਹਦੇ ਤੇ ਠੱਲ ਪਾਈ ਜਾ ਸਕਦੀ ਔਰ ਉਸ ਅਫਸਰ ਨੂੰ ਬਿਲਕੁਲ ਸਸਪੈਂਡ ਕਰਾਂਗੇ।
ਔਰ ਖਾਸ ਕਰਕੇ ਫਿਰੌਤੀਆਂ ਦੀਆਂ ਕਾਲਾਂ ਆ ਰਹੀਆਂ ਨੇ ਜੀ, ਔਰ ਗੈਂਗਸਟਰਵਾਦ ਹੈ ਜਿਹੜਾ ਉਹਦਾ ਬੋਲਬਾਲਾ।
ਕਿ ਬਟਾਲੇ ਵਿੱਚ ਇਹਨੂੰ ਬਿਲਕੁਲ ਠੱਲ ਪਾ ਦਿੱਤੀ ਗਈ ਹੈ, ਕਿਸੇ ਨੂੰ ਵੀ ਕੋਈ ਫੋਨ ਨਹੀਂ ਆ ਰਿਹਾ।
ਜਿਹੜੇ ਲੋਕ ਰਾਏ ਹੈ, ਤੁਹਾਨੂੰ ਕੀ ਲੱਗਦਾ ਕਿਹੋ ਜਿਹੀ ਹੈ? ਕਿਤੇ ਐਦਾਂ ਤਾਂ ਨਹੀਂ ਕਿ ਮੂੰਹ ਤੇ ਹੋਰ ਹੋਣ ਤੇ ਪਿੱਠ ਪਿੱਛੇ ਹੋਰ ਹੋਣ?
Sherry Kalsi ਇੱਕ ਇਹੋ ਜਿਹਾ ਲੀਡਰ ਜਿਹੜਾ ਸਟੇਜਾਂ ਤੇ ਸ਼ਰੇਆਮ ਕਹਿੰਦਾ ਕਿ ਜੇ ਮੈਂ ਕੰਮ ਕਰਾਂਗਾ ਤੁਹਾਡਾ ਤੇ ਅਗਲੀ ਵਾਰੀ ਵੋਟ ਲੈਣ ਦਾ ਹੱਕਦਾਰ ਹੋਵਾਂਗਾ, ਨਹੀਂ ਤੇ ਤੁਸੀਂ ਮੈਨੂੰ ਵੋਟ ਨਾ ਪਾਇਓ, ਮੈਂ ਤੁਹਾਡੇ ਕੋਲ ਵੋਟ ਮੰਗਣ ਨਹੀਂ ਆਵਾਂਗਾ। ਬਟਾਲੇ ਦੇ ਵਿੱਚ ਸਾਰੀਆਂ ਬਲਾਕ ਸਮਤੀਆਂ ਦੇ ਚੇਅਰਮੈਨ ਸਾਡੇ ਬਣਨਗੇ, ਅਮਨ ਸਿੰਘ Sherry Kalsi ਦੇ ਬੰਦੇ। ਚਾਰ ਬਲਾਕ ਸਾਡੇ ਪੈਂਦੇ ਨੇ ਔਰ ਚਾਰਾਂ ਬਲਾਕਾਂ ਦੇ ਵਿੱਚ ਹੀ ਆਮ ਆਦਮੀ ਪਾਰਟੀ ਦਾ ਝੰਡਾ ਜਿਹੜਾ ਉਹ ਬੁਲੰਦ ਹੋਵੇਗਾ।
ਮੇਅਰ ਦੇ ਉੱਤੇ ਟਿੱਪਣੀ ਬੜੀ ਕਰਦੇ ਹੋ ਜੀ, ਕੋਈ ਕੰਮ ਰੋਕਦਾ ਤੇ ਕਹਿ ਦਿੰਦੇ ਜੀ ਮੇਅਰ ਨੇ ਰੋਕਤਾ ਜੀ, ਇਲਜ਼ਾਮ ਹਰ ਗੱਲ ਮੇਅਰ ਤੇ ਸੁੱਟ ਦਿੰਦੇ ਆਪਾਂ। ਪਰ ਹੁਣ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਜਿਹੜੀਆਂ ਆਉਣ ਵਾਲੀਆਂ ਨੇ, ਉਹਦੀ ਤਿਆਰੀ ਕਿਹੋ ਜਿਹੀ ਹੈ ਤੇ ਉਹਦੇ ਨਤੀਜੇ ਕੀ ਹੋ ਸਕਦੇ?
ਜੀ, ਭਾਰੀ ਬਹੁਮਤ ਨਾਲ ਜਿਤਾ ਕੇ ਤੇ ਆਪਣਾ ਮੇਅਰ ਅਸੀਂ ਬਣਾਵਾਂਗੇ। ਮੇਅਰ ਬਣਾ ਕੇ ਹੀ ਅਸੀਂ ਵਾਰਡਾਂ ਦੇ ਵਿੱਚ ਕੰਮ ਕਰ ਸਕਦੇ ਹਾਂ, ਕਿਉਂਕਿ Sherry Kalsi ਦਿਨ ਰਾਤ ਮਿਹਨਤ ਕਰਕੇ ਸਰਕਾਰ ਤੋਂ ਲੜ ਕੇ ਝਗੜ ਕੇ ਸੀ ਐਮ ਸਾਹਿਬ ਕੋਲ, ਮੰਤਰੀਆਂ ਕੋਲ ਉਹ ਗ੍ਰਾਂਟ ਬਟਾਲੇ ਵਾਸਤੇ ਲਿਆ ਰਹੇ ਨੇ।
ਤਾਂ ਆਮ ਆਦਮੀ ਪਾਰਟੀ ਦੀ ਟੱਕਰ ਪਹਿਲਾਂ ਤਾਂ ਹੋਣੀ ਹੈ ਕਾਂਗਰਸ ਪਾਰਟੀ ਨਾਲ, ਕਿੱਦਾਂ ਹੋਏਗੀ?
ਜੀ। ਉਹਦੇ 'ਚ ਇਸ ਵੇਲੇ ਤਿੰਨ ਚਾਰ ਧੜੇ ਨੇ ਔਰ ਧੜੇ ਆਪਸ ਦੇ ਵਿੱਚ ਹੀ ਇੱਕ ਦੂਜੇ ਦੀਆਂ ਲੱਤਾਂ ਖਿੱਚ ਰਹੇ ਨੇ। ਇੱਥੇ ਸੇਖੜੀ ਧੜਾ ਵੀ ਆ, ਇੱਥੇ ਪ੍ਰਤਾਪ ਸਿੰਘ ਬਾਜਵਾ ਦਾ ਧੜਾ ਵੀ ਆ, ਇੱਥੇ ਸੁਖਜਿੰਦਰ ਸਿੰਘ ਰੰਧਾਵਾ ਦਾ ਧੜਾ ਵੀ ਆ, ਇੱਥੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦਾ ਧੜਾ ਵੀ ਆ। ਔਰ ਇਹ ਸਾਰੇ ਜਿਹੜੇ ਧੜੇ ਨੇ ਇਹ ਆਪਸ ਦੇ ਵਿੱਚ ਹੀ ਸਾਰੇ ਟਿਕਟਾਂ ਮੰਗ ਰਹੇ ਨੇ ਕਿ ਮੈਂ ਇਲੈਕਸ਼ਨ ਲੜਨੀ, ਮੈਂ ਇਲੈਕਸ਼ਨ ਲੜਨੀ ਆ। ਕੀ ਗੱਲ ਬਟਾਲੇ ਦਾ ਕੋਈ ਲੀਡਰ ਕਾਂਗਰਸ ਦਾ ਨਹੀਂ ਅਜਿਹਾ ਹੈਗਾ ਵੀ ਜਿਹੜਾ ਬਟਾਲੇ ਦੇ ਹੀ ਬੰਦੇ ਨੂੰ, ਇੱਥੋਂ ਦੇ ਜੰਪਲ ਬੰਦੇ ਨੂੰ ਟਿਕਟ ਦਿੱਤੀ ਜਾਵੇ, ਪੈਰਾਸ਼ੂਟ ਰਾਹੀਂ ਹੋਰ ਕੋਈ ਉਮੀਦਵਾਰ ਨਾ ਉਤਾਰਿਆ ਜਾਏ?
ਕਿਉਂਕਿ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਬੀਜੇਪੀ ਨੇ ਵੀ ਬੜੇ ਤਗੜੇ ਸ਼ਰੀਕ ਬਣ ਕੇ ਟੱਕਰਨਾ ਤੁਹਾਨੂੰ।
ਇੱਥੇ ਆਰ ਐਸ ਐਸ ਔਰ ਬੀਜੇਪੀ ਦੋ ਇੱਕੋ ਹੀ ਪਾਰਟੀ ਦੇ ਦੋ ਅਦਾਰੇ ਨੇ, ਇਹਨਾਂ ਦੀ ਆਪਸ ਦੇ ਵਿੱਚ ਹੀ ਨਹੀਂ ਬਣਦੀ। ਐਡਾ ਵੱਡਾ ਚਿਹਰਾ ਫਤਿਹ ਜੰਗ ਸਿੰਘ ਬਾਜਵਾ ਜੀ ਨੂੰ ਟਿਕਟ ਦੇ ਕੇ ਬਟਾਲੇ ਲਿਆਂਦਾ ਗਿਆ ਔਰ ਜੋ ਬਟਾਲੇ ਦੀ ਬੀਜੇਪੀ ਨੇ ਉਹਨਾਂ ਨਾਲ ਕੀਤਾ ਉਹ ਜੱਗ ਜ਼ਾਹਰ ਆ। ਬਿੱਟੂ ਜੀ, ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ, ਬਟਾਲੇ ਵਾਲਿਆਂ ਨੂੰ ਵੀ ਪਤਾ ਆ। ਹੀਰਾ ਵਾਲੀਆ ਜੀ ਭਾਵੇਂ ਉਹ ਜ਼ਿਲ੍ਹਾ ਪ੍ਰਧਾਨ ਨੇ, ਪਰ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਵੀ ਉਹ ਭਾਵੇਂ ਕਟਿੰਗ ਦੇ ਵਿੱਚ ਨੇ, ਪਰ ਉਹਨਾਂ ਦੇ ਮਗਰ ਵੀ ਸਿੱਖ ਸਿੰਘ ਜਾਂ ਜੱਟ ਬਰਾਦਰੀ ਦਾ ਲੱਗਦਾ, ਉਹ ਵੀ ਕਿਤੇ ਨਾ ਕਿਤੇ ਆਰ ਐਸ ਐਸ ਨੂੰ ਮੈਂ ਸਮਝਦਾ ਚੰਗਾ ਨਹੀਂ ਲੱਗਦਾ।
ਸ਼੍ਰੋਮਣੀ ਅਕਾਲੀ ਦਲ ਦੇ ਵੀ ਤੇ ਕਾਰਪੋਰੇਸ਼ਨ ਦੇ ਵਿੱਚ ਚੰਗਾ ਜਲਵਾ ਕਰ ਸਕਦੀ ਹੈ। ਸ਼੍ਰੋਮਣੀ ਅਕਾਲੀ ਦਲ ਦਾ ਐਮ ਐਲ ਏ ਸੀਗਾ, ਜਿਹਦੇ ਵਿੱਚ ਤੁਸੀਂ ਵੀ ਕਦਾਵਰ ਆਗੂ ਸੀਗੇ।
ਇਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਜਿਹੜੀ ਧੜੇਬੰਦੀ ਜਿਹੜੀ ਸਿਖਰਾਂ ਤੇ ਆ, ਔਰ ਉਹ ਪਾਰਟੀ ਜਿਹੜੀ ਕਦੀ ਕਹਿੰਦੀ ਸੀ ਕਿ ਸਾਡੀ ਸ਼ਹੀਦਾਂ ਦੀ ਪਾਰਟੀ ਹੈ, ਮੈਂ ਸਮਝਦਾ ਕਿ ਹੁਣ ਜਿਹੜੇ ਦੋ ਤਿੰਨ ਬੰਦੇ ਜਿਹੜੇ ਇਸ ਨੂੰ ਚਲਾ ਰਹੇ ਨੇ, ਉਹ ਬੰਦੇ ਉਹਨਾਂ ਦੀ ਪਾਰਟੀ ਨੂੰ ਕੀ ਦੇਣ ਆ? ਮੈਂ ਤੇ ਇਹ ਪੁੱਛਣਾ ਚਾਹੁੰਦਾ ਵੀ ਉਹਨਾਂ ਨੇ ਕਦੀ ਕੋਈ ਜੇਲ੍ਹਾਂ ਕੱਟੀਆਂ ਨੇ? ਤੇ ਬਟਾਲੇ ਦੇ ਵਿੱਚ ਵੀ ਤੁਸੀਂ ਦੇਖ ਲਓ, ਮੈਂ ਐਮਪੀ ਇਲੈਕਸ਼ਨ ਤੋਂ ਪਹਿਲੋਂ ਇਹ ਕਿਹਾ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਬਟਾਲੇ ਹਲਕੇ ਦੇ ਵਿੱਚ ਜਿਨ੍ਹਾਂ ਨੂੰ ਦੇ ਦਿੱਤੀ ਗਈ ਆ, ਉਹ ਪੰਜ ਹਜ਼ਾਰ ਤੋਂ ਉੱਪਰ ਨਹੀਂ ਵੋਟ ਖੜਨਗੇ, ਪਰ ਉਹ ਚਾਰ ਹਜ਼ਾਰ ਤੋਂ ਵੀ ਥੱਲੇ ਰਹਿ ਗਏ।
ਹੂੰ
ਮੈਂ ਨਹੀਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਆਉਣ ਵਾਲੇ ਸਮੇਂ 'ਚ ਬਟਾਲਾ ਕਾਰਪੋਰੇਸ਼ਨ ਦੇ ਵਿੱਚੋਂ ਸ਼ਾਇਦ ਹੀ ਕੋਈ ਸੀਟ ਉਹਨਾਂ ਨੂੰ ਮਿਲ ਸਕੇ।
ਮੁਕਾਬਲਾ ਕਿਹਦਾ? ਆਮ ਆਦਮੀ ਪਾਰਟੀ ਦੀ ਟੱਕਰ ਚ ਕੌਣ ਹੈ? ਕਿੱਥੋਂ ਲੱਗਦਾ ਕਿ ਕੋਈ ਸਖਤ ਟੱਕਰ ਦੇ?
ਮੈਂ ਤਾਂ ਸਮਝਦਾ ਕਿਸੇ ਨਾਲ ਨਹੀਂ, ਔਰ ਬੜੀ ਮੈਜੋਰਟੀ ਦੇ ਨਾਲ ਅਸੀਂ ਆਪਣਾ ਮੇਅਰ ਬਣਾਵਾਂਗੇ।
ਸਵਾਗਤ, ਮੈਂ ਹਾਂ ਰਿਸ਼ਪਾਲ ਸਿੰਘ, ਤੁਸੀਂ ਦੇਖ ਰਹੇ ਹੋ N R I today. ਕਹਿੰਦੇ ਨੇ ਚੜਾਈਆਂ ਨੇ, ਚੜਾਈਆਂ ਨੇ, ਚੜਾਈਆਂ ਨੇ, Sherry Kalsi ਦੀਆਂ ਪੂਰੀਆਂ ਚੜਾਈਆਂ ਨੇ। ਜੀ ਹਾਂ, ਕਹਿੰਦੇ ਸੀ ਕਿ ਉਹਨੂੰ ਆਪਣੇ ਹਲਕੇ 'ਚ ਬਟਾਲੇ 'ਚ ਵੀ ਪੂਰੀਆਂ ਚੜਾਈਆਂ ਨੇ, ਪੰਜਾਬ ਦੇ ਵਿੱਚ ਸਿਆਸੀ ਹਲਕਿਆਂ ਦੇ ਵਿੱਚ ਵੀ ਪੂਰੀਆਂ ਚੜਾਈਆਂ ਨੇ, ਤੇ ਹੁਣ ਜੇ ਵਿਦੇਸ਼ ਗਿਆ ਹੋਇਆ ਵਿਦੇਸ਼ੀ ਦੌਰੇ ਦੇ ਉੱਤੇ, ਤੇ ਉੱਥੇ ਵੀ ਦੱਸਦੇ ਨੇ ਕਿ ਪੂਰੀਆਂ ਹੀ ਚੜਾਈਆਂ ਨੇ। ਸੋ ਇਸੇ ਚੜਾਈ ਦੇ ਉੱਤੇ ਚਰਚਾ ਕਰਾਂਗੇ। ਸਾਡੇ ਨਾਲ ਨੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ Balbir Singh Bittu. ਬਿੱਟੂ ਜੀ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਚੜਾਈਆਂ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿ ਵਾਕਿਆ ਹੀ Sherry Kalsi ਜਿੱਧਰ ਵੀ ਜਾ ਰਿਹਾ ਚੜਾਈਆਂ ਹੀ ਚੜਾਈਆਂ ਨੇ?
ਸਾਡਾ ਵੀਰ ਐਮ ਐਲ ਏ ਬਟਾਲਾ, ਕਾਰਜਕਾਰੀ ਪ੍ਰਧਾਨ ਪੰਜਾਬ ਆਮ ਆਦਮੀ ਪਾਰਟੀ, ਉਹਦਾ ਨਾਮ ਹੈ ਅਮਨ ਸ਼ੇਰ ਸਿੰਘ Sherry Kalsi. ਅਮਨ ਸ਼ੇਰ ਦਾ ਮਤਲਬ ਹੈ ਸ਼ੇਰ, ਔਰ ਸਾਡਾ ਭਰਾ ਸ਼ੇਰ ਆ।
ਹੂੰ
ਔਰ ਸ਼ੇਰ ਦੀ ਚੜ੍ਹਾਈ ਜਿਸ ਤਰ੍ਹਾਂ ਤੁਸੀਂ ਦੱਸਿਆ, ਮੈਂ ਤੁਹਾਡੇ ਚੈਨਲ ਤੋਂ ਹੀ ਦੱਸਣਾ ਚਾਹੁੰਦਾ, ਉਹਦੀ ਚੜ੍ਹਾਈ ਵਾਕਿਆ ਹੀ ਜਿੱਥੇ ਬਟਾਲੇ, ਪੰਜਾਬ, ਹਿੰਦੁਸਤਾਨ ਨਹੀਂ ਬਲਕਿ ਹੁਣ ਵਿਦੇਸ਼ਾਂ ਵਿੱਚ ਵੀ ਹੈ। ਉਹਦੀ ਚੜ੍ਹਾਈ ਨੂੰ ਵੇਖ ਕੇ ਕਈਆਂ ਨੂੰ ਸਾੜਾ ਵੀ ਹੈ ਔਰ ਸੜ ਵੀ ਰਹੇ ਨੇ, ਔਰ ਮੈਂ ਸਮਝਦਾ ਕਿ ਉਹਨਾਂ ਨੂੰ ਬਰਨੌਲ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਹੈ, ਔਰ ਜੇ ਉਹਨਾਂ ਨੂੰ ਬਰਨੌਲ ਦੀ ਜ਼ਰੂਰਤ ਪਏ ਤੇ ਅਸੀਂ ਉਹਨਾਂ ਨੂੰ ਫ੍ਰੀ ਬਰਨੌਲ ਵੀ ਦੇਵਾਂਗੇ।
ਅੱਛਾ ਜੀ। ਪਰ ਬਲਬੀਰ ਜੀ, ਤੁਸੀਂ ਤਾਂ ਬੜੇ ਮਜ਼ਾਕੀਆ ਅੰਦਾਜ਼ ਦੇ ਵਿੱਚ ਬੜਾ ਤਿੱਖਾ ਤੀਰ ਮਾਰ ਗਏ ਹੋ, ਪਰ ਨਾਲ ਦੀ ਨਾਲ ਹੀ ਜਿਹੜੀ ਇਹ ਚੜ੍ਹਾਈ ਹੁੰਦੀ ਹੈ ਨਾ, ਇੱਕ ਔਰਾ ਹੀ ਉਹਦਾ ਇੰਨਾ ਪੋਜ਼ੀਟਿਵ ਹੈ। ਔਰ ਅਮਨਸ਼ੇਰ ਸਿੰਘ Sherry Kalsi ਦੇ ਨਾਲ ਉਹਦੇ ਕੋਲ ਕੋਈ ਵੀ ਆਣ ਕੇ ਬੈਠਦਾ, ਛੋਟੀ ਜਿਹੀ ਉਮਰ ਹੈ, ਤਿੰਨ ਕੁ ਸਾਲ ਦਾ ਤਜਰਬਾ ਹੈ ਅਜੇ ਸਿਆਸਤ ਦੇ ਵਿੱਚ ਤੇ ਕੱਦ ਕਾਠ ਉਹਦਾ ਜਿਹੜਾ ਬਹੁਤ ਉੱਪਰ ਜਾ ਚੁੱਕਾ ਹੈ। ਤੁਸੀਂ ਵੀ ਸਿਆਸੀ ਧੁਰੰਦਰ ਹੋ ਤਾਂ ਤੁਹਾਨੂੰ ਵੀ ਪਤਾ ਕਿ ਇਸ ਰੁਤਬੇ ਤੇ ਪਹੁੰਚਣ ਵਾਸਤੇ ਲੋਕਾਂ ਦੀਆਂ ਅੱਡੀਆਂ ਘਸ ਜਾਂਦੀਆਂ, ਗੋਡਿਆਂ ਦੀ ਗਰੀਸ ਖਤਮ ਹੋ ਜਾਂਦੀ ਹੈ।
ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਪਾਰਟੀ ਨੇ ਜਿੱਥੇ ਵੀ ਡਿਊਟੀ ਲਾਈ, ਉਸ ਡਿਊਟੀ ਨੂੰ ਪੂਰਾ ਤਨਦੇਹੀ ਨਾਲ ਰਾਤ ਦਿਨ ਇੱਕ ਕਰਕੇ
ਹੂੰ ਹੂੰ
ਐਮ ਐਲ ਏ ਸਾਹਿਬ ਸ਼ੈਰੀ ਕਲਸੀ ਨੇ ਉਹ ਡਿਊਟੀ ਪੂਰੀ ਨਿਭਾਈ ਹੈ। ਉਹਨਾਂ ਨੂੰ ਭਾਵੇਂ ਗੁਜਰਾਤ ਦਾ ਇੰਚਾਰਜ ਲਾਇਆ ਗਿਆ, ਭਾਵੇਂ ਉਹਨਾਂ ਨੂੰ ਹੁਣ ਪੰਜਾਬ ਦੀ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹਨਾਂ ਦੀ ਮਿਹਨਤ ਨੂੰ ਵੇਖਦਿਆਂ ਹੋਇਆਂ ਪਾਰਟੀ ਨੇ ਉਹਨਾਂ ਨੂੰ ਜਿੱਥੇ ਐਮ ਐਲ ਏ ਦੀ ਟਿਕਟ ਦਿੱਤੀ, ਉੱਥੇ ਉਹਨਾਂ ਨੂੰ ਮੁੜ ਕੇ ਐਮ ਪੀ ਦੀ ਟਿਕਟ ਵੀ ਦਿੱਤੀ ਔਰ ਉਹਨਾਂ ਨੂੰ ਇੰਚਾਰਜ ਗੁਜਰਾਤ ਦਾ ਲਾਇਆ, ਉਹਨਾਂ ਨੂੰ ਇੰਚਾਰਜ ਡੇਰੇ ਵਾਲੀ ਇਲੈਕਸ਼ਨ ਦਾ ਲਾਇਆ, ਉਹਨਾਂ ਨੂੰ ਇੰਚਾਰਜ ਅੰਮ੍ਰਿਤਸਰ ਲਾਇਆ।
ਹੂੰ
ਮੇਰੇ ਕਹਿਣ ਤੋਂ ਭਾਵ ਭਾਵੇਂ ਤਜਰਬਾ ਤਿੰਨ ਸਾਲ ਦਾ ਹੀ ਹੈ, ਪਰ ਤਿੰਨ ਸਾਲ ਦੇ ਵਿੱਚ ਇੰਨੀ ਜ਼ਿਆਦਾ ਮਿਹਨਤ ਕੀਤੀ ਸਾਡੇ ਭਰਾ ਨੇ ਕਿ ਉਹ ਮਿਹਨਤ ਦਾ ਫਲ ਜਿਹੜਾ ਜਿੱਥੇ ਪਰਮਾਤਮਾ ਦਿੰਦਾ ਆ, ਉੱਥੇ ਪਰਮਾਤਮਾ ਉਹਦੇ ਨਾਲ ਆ। ਉੱਥੇ ਆਮ ਆਦਮੀ ਪਾਰਟੀ ਦੇ ਵੀ ਜਿਹੜੇ ਦਿੱਗਜ ਆਗੂ ਨੇ, ਜਿਹੜੇ ਵੱਡੇ ਸਾਡੇ ਸੁਪਰੀਮੋ ਨੇ, ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਦਾ ਵੀ ਪੂਰਾ ਪੂਰਾ ਹੱਥ ਜਿਹੜਾ ਉਹ ਸਾਡੇ ਵੀਰ ਦੇ ਉੱਤੇ ਹੈਗਾ।
ਹੂੰ ਪਰ ਜਿਹੜੇ ਵਿਰੋਧੀ ਬਟਾਲੇ ਦਾ ਅਗਰ ਜ਼ਿਕਰ ਕਰੀਏ ਤਾਂ ਕਾਫੀ ਐਸੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਵਿਰੋਧੀ ਅਕਸਰ ਇਹ ਸ਼ਿਕਾਇਤ ਕਰਦੇ ਨੇ, ਕਹਿੰਦੇ ਨੇ ਕਿ ਮੀਡੀਆ ਦੇ ਰੂਬਰੂ ਹੋ ਕੇ ਹਿੰਮਤ ਨਹੀਂ ਕਰਦੇ, ਕਹਿੰਦੇ ਕਿ ਉਹਨਾਂ ਸਵਾਲਾਂ ਦੇ ਜਵਾਬ ਦੇਣ ਦੀ। ਇਹ 'ਚ ਕੀ ਸੱਚਾਈ ਹੈ?
ਵੇਖੋ, ਜਿੱਥੇ ਤੇ ਮੈਂ ਸਵਾਲ ਕਰਦਾ ਉਹਨਾਂ ਪਾਰਟੀ ਦੇ ਉਹਨਾਂ ਆਗੂਆਂ ਨੂੰ ਵੀ ਜਿਹੜੇ ਸਵਾਲ ਚੁੱਕਦੇ ਨੇ, ਉਹਨਾਂ ਦੇ ਉਹਨਾਂ ਦੇ ਕੋਲ ਕੋਈ ਮੁੱਦਾ ਹੀ ਨਹੀਂ ਮੈਂ ਸਮਝਦਾ ਹੈਗਾ, ਕਿਉਂਕਿ ਸ਼ੈਰੀ ਕਲਸੀ ਜੀ ਨੇ ਜਦੋਂ ਦੀ ਐਮ ਐਲ ਏ ਦੀ ਬਣ ਕੇ ਵਾਗਡੋਰ ਬਟਾਲੇ ਦੀ ਸੰਭਾਲੀ ਹੈ, ਤੁਸੀਂ ਡਿਵੈਲਪਮੈਂਟ ਵੇਖ ਲਓ ਪੂਰੇ ਬਟਾਲੇ ਦੀ, ਕਿਉਂਕਿ ਮੈਂ ਬਟਾਲੇ ਦਾ ਵਾਂ ਤੇ ਬਟਾਲੇ ਦੀ ਗੱਲ ਜ਼ਿਆਦਾ ਕਰਾਂਗਾ ਕਿ ਜਿੱਥੋਂ ਉਹਨਾਂ ਦਾ ਪੋਲੀਟੀਕਲ ਕੈਰੀਅਰ ਸ਼ੁਰੂ ਹੋਇਆ ਵਾ, ਉਹਨਾਂ ਨੇ ਬਣਦਿਆਂ ਸਾਰ ਹੀ ਬਟਾਲੇ ਦੀ ਨੁਹਾਰ ਜਿਹੜੀ ਉਹ ਬਦਲ ਦਿੱਤੀ ਹੈ।
ਹੂੰ ਠੀਕ ਹੈ।
ਚਾਹੇ ਅਸੀਂ ਗੁਰਦਾਸਪੁਰ ਵਾਲੇ ਪਾਸੇ ਐਂਟਰ ਕਰੀਏ, ਚਾਹੇ ਅਸੀਂ ਅੰਮ੍ਰਿਤਸਰ ਵਾਲੇ ਪਾਸੇ ਐਂਟਰ ਕਰੀਏ, ਚਾਹੇ ਅਸੀਂ ਜਲੰਧਰ ਵਾਲੇ ਪਾਸੇ ਐਂਟਰ ਕਰੀਏ, ਅਸੀਂ ਕਿਸੇ ਪਾਸਿਓਂ ਵੀ ਬਟਾਲੇ ਦੇ ਵਿੱਚ ਐਂਟਰ ਕਰੀਏ ਤਾਂ ਸਾਨੂੰ ਪਤਾ ਲੱਗਦਾ ਕਿ ਬਟਾਲੇ ਵਿੱਚ ਡਿਵੈਲਪਮੈਂਟ ਹੋਈ ਹੈ, ਸੜਕਾਂ ਚੌੜੀਆਂ ਹੋਈਆਂ, ਕਈ ਰੋਡਸ ਜਿਹੜੇ ਨੇ ਏਡੇ ਏਡੇ ਚੌੜੇ ਅੱਜ ਤੱਕ ਕਦੀ ਕਿਸੇ ਨੇ ਦੇਖੇ ਹੀ ਨਹੀਂ। ਇੱਥੇ ਕੂੜੇ ਦੇ ਡੰਪ ਕਿਹਾ ਜਾਂਦਾ ਸੀ ਬਟਾਲਾ ਸ਼ਹਿਰ ਨੂੰ, ਹੁਣ ਵੇਖੋ ਵੀ ਕੂੜਾ ਜਿਹੜਾ ਵਾ ਉਹ ਬਹੁਤ ਘੱਟ ਨਜ਼ਰ ਆ ਰਿਹਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਸ਼ਾਸਨ ਵੀ, ਸਾਡੇ ਐਸ ਡੀ ਐਮ ਸਾਹਿਬ, ਕਮਿਸ਼ਨਰ ਸਾਹਿਬ ਵੀ ਪੂਰੇ ਜ਼ੋਰ ਨਾਲ ਲੱਗੇ ਨੇ ਔਰ ਉਹ ਉਹਨਾਂ ਸਾਰੇ ਕੰਮਾਂ ਨੂੰ ਬਾਖੂਬੀ ਉਹ ਨਿਭਾ ਰਹੇ ਨੇ, ਆਪਣੀ ਡਿਊਟੀ ਦੇ ਰਹੇ ਨੇ। ਇਸ ਕਰਕੇ ਪਾਰਟੀਆਂ ਕੋਲ ਹੁਣ ਕੋਈ ਮੁੱਦਾ ਹੀ ਨਹੀਂ ਰਹਿ ਗਿਆ, ਛੋਟੇ ਛੋਟੇ ਮੁੱਦੇ ਲੈ ਕੇ ਉੱਤੇ ਕੰਟਰੋਵਰਸੀ ਕਰਦੇ ਨੇ ਜਿਹੜੀ ਉਹਨਾਂ ਨੂੰ ਕਰਨੀ ਨਹੀਂ ਚਾਹੀਦੀ।
ਨਹੀਂ, ਮੁੱਦੇ ਮੁੱਦੇ ਛੋਟੇ ਨਹੀਂ ਹੈ ਬਲਬੀਰ ਜੀ, ਮੁੱਦੇ ਵੱਡੇ ਨੇ। ਉਹ ਪੰਜਾਬ ਦੇ ਮੁੱਦਿਆਂ ਦੇ ਹਿਸਾਬ ਨਾਲ ਦੇਖੀਏ ਤਾਂ ਮੁੱਦਾ ਵੱਡਾ ਹੈ, ਪਰ ਉਹਨਾਂ ਦਾ ਜਿਹੜੇ ਮੁੱਦੇ ਨੇ ਮੈਂ ਉਹਨਾਂ ਨੂੰ ਸਵਾਲਾਂ ਨੂੰ ਤੁਹਾਡੇ ਤੱਕ ਲੈ ਕੇ ਆ ਰਿਹਾ ਤਾਂ ਕਿਉਂਕਿ ਤੁਸੀਂ ਨੁਮਾਇੰਦੇ ਹੋ ਆਮ ਆਦਮੀ ਪਾਰਟੀ ਤੋਂ ਤੇ ਤੁਹਾਡੇ ਜਿਹੜੇ ਜਵਾਬ ਨੇ ਉਹ ਇਹੀ ਸਮਝਿਆ ਜਾਏਗਾ ਕਿ ਸ਼ੈਰੀ ਕਲਸੀ ਜੀ ਵੱਲੋਂ ਦਿੱਤੇ ਗਏ ਜਵਾਬ ਨੇ, ਇਸ ਕਰਕੇ ਮੁੱਦੇ ਤੁਹਾਡੇ ਅੱਗੇ ਰੱਖ ਰਹੇ ਹਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਨਸ਼ੇ ਦਾ ਮੁੱਦਾ, ਕੀ ਬਟਾਲਾ ਨਸ਼ਾ ਮੁਕਤ ਹੋ ਗਿਆ? ਬਟਾਲੇ 'ਚ ਨਸ਼ਾ ਨਹੀਂ ਹੈ? ਉਹਨਾਂ ਦੇ ਇਹ ਇਲਜ਼ਾਮ ਨੇ ਕਿ ਬਟਾਲੇ ਦੇ ਵਿੱਚ ਨਸ਼ੇ ਦਾ ਗੜ੍ਹ ਹੈ, ਬਟਾਲਾ ਜਿਹੜਾ ਤੇ ਨਸ਼ੇ ਤੇ ਹੋਮ ਡਿਲੀਵਰੀ ਹੈ, ਬੜੀ ਆਸਾਨੀ ਨਾਲ ਮਿਲ ਜਾਂਦਾ ਹੈ ਔਰ ਜਿਹੜੇ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਨੇ ਉਹ ਵੱਧ ਫੁੱਲ ਰਹੇ ਨੇ ਔਰ ਨਸ਼ਾ ਜਿਹੜਾ ਧੜੱਲੇ ਨਾਲ ਵਿਕ ਰਿਹਾ।
ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਉਸ ਤੋਂ ਪਹਿਲੋਂ ਵੀ ਨਸ਼ਾ ਬਹੁਤ ਸਿਖਰਾਂ ਤੇ ਸੀ।
ਜੀ
ਜੇ ਬਟਾਲੇ ਦੀ ਗੱਲ ਕਰੀਏ ਤੇ ਬਟਾਲੇ ਵਿੱਚ ਵੀ ਘਰ ਘਰ, ਰੇਹੜੀਆਂ ਤੇ ਦੁਕਾਨਾਂ ਤੇ ਨਸ਼ਾ ਵਿਕਦਾ ਸੀ। ਪਰ ਜਦੋਂ ਦੀ ਸਰਕਾਰ ਬਣੀ, ਸਾਡੇ ਐਮ ਐਲ ਏ ਸਾਹਿਬ ਨੇ ਬਟਾਲੇ ਦੀ ਵਾਗਡੋਰ ਸੰਭਾਲੀ ਹੈ, ਉਹਨਾਂ ਨੇ ਇੱਕੋ ਹੀ ਹਦਾਇਤ ਕੀਤੀ ਆਪਣੇ ਸਾਰੇ ਹੀ ਵਰਕਰ ਸਾਹਿਬਾਨ ਨੂੰ, ਆਪਣੇ ਸਾਥੀਆਂ ਨੂੰ ਵੀ ਕੋਈ ਵੀ ਬੰਦਾ ਨਸ਼ਾ ਵੇਚਣ ਵਾਲੇ ਦੇ ਪਿੱਛੇ ਨਹੀਂ ਆਏਗਾ, ਭਾਵੇਂ ਮੇਰਾ ਸਕਾ ਭਰਾ ਹੋਵੇ, ਭਾਵੇਂ ਮੇਰਾ ਕਿੰਨਾ ਵੀ ਨਜ਼ਦੀਕੀ ਸਾਥੀ ਹੋਵੇ। ਔਰ ਉਹਨਾਂ ਨੇ ਉਹਨਾਂ ਦੀ ਇਸ ਗੱਲ ਤੇ ਸਾਰੇ ਅਮਲ ਕਰ ਰਹੇ ਨੇ। ਅੱਸੀ ਪਚਾਸੀ ਪਰਸੈਂਟ ਨਸ਼ਾ ਜਿਹੜਾ ਬਟਾਲੇ ਚੋਂ ਖਤਮ ਹੋ ਚੁੱਕਾ ਆ। ਕੁਛ ਟਾਵਾਂ ਟਾਵਾਂ ਜਿਹੜਾ ਉਹ ਹੈਗਾ ਆ, ਜਿਹਨੂੰ ਪੂਰੀ ਤਨਦੇਹੀ ਨਾਲ ਪ੍ਰਸ਼ਾਸਨ ਵੀ, ਐਸ ਐਸ ਪੀ ਸਾਹਿਬ ਵੀ ਇਹਦੇ ਵਧਾਈ ਦੇ ਪਾਤਰ ਨੇ ਔਰ ਸਾਡੇ ਐਮ ਐਲ ਏ ਸਾਹਿਬ ਵੀ ਵਧਾਈ ਦੇ ਪਾਤਰ ਨੇ ਕਿ ਉਹ ਨਸ਼ੇ ਨੂੰ ਮੁਕੰਮਲ ਤੌਰ ਤੇ ਬਟਾਲੇ ਚੋਂ ਨਹੀਂ, ਪੰਜਾਬ ਚੋਂ ਖਤਮ ਕਰਨ ਲਈ ਉਹਨਾਂ ਨੇ ਬੀੜਾ ਚੁੱਕਿਆ ਔਰ ਉਹਦੀ ਸ਼ੁਰੂਆਤ ਬਟਾਲੇ ਤੋਂ ਜਿਹੜੀ ਉਹ ਹੋ ਰਹੀ ਆ।
ਬਲਬੀਰ ਜੀ, ਬਲਬੀਰ ਜੀ, ਇਹ ਤਾਂ ਤੁਸੀਂ ਕਹਿ ਰਹੇ ਹੋ ਨਾ ਕਿ ਨਸ਼ਾ ਖਤਮ ਹੋ ਗਿਆ।
ਹਾਂਜੀ,
ਉਹ ਕਹਿੰਦੇ ਨੇ ਕਿ ਅਸੀਂ ਤੁਹਾਨੂੰ ਨਸ਼ਾ ਦੱਸ ਦਿੰਦੇ ਕਿੱਥੇ ਮਿਲਦਾ, ਕਦੋਂ ਮਿਲਦਾ, ਕਿੱਦਾਂ ਮਿਲਦਾ, ਔਰ ਇੱਥੋਂ ਤੱਕ ਕਿ ਵੀਡੀਓ ਤੱਕ ਦੇਣ ਨੂੰ ਤਿਆਰ ਨਹੀਂ। ਉਹ ਤਾਂ ਦਾਅਵਾ ਕਰਦੇ ਨੇ, ਕਈ ਵਾਰੀ ਵੀਡੀਓ ਵਾਇਰਲ ਵੀ ਕਰ ਦਿੰਦੇ ਨੇ, ਕਹਿੰਦੇ ਫਾਇਦਾ ਕੋਈ ਨਹੀਂ ਹੁੰਦਾ ਬਹੁਤ ਸਾਰਾ, ਕਹਿੰਦੇ ਮੀਡੀਆ ਐਸਾ ਜਿਹੜਾ ਚਲਾਉਂਦਾ ਹੀ ਨਹੀਂ।
ਦੇਖੋ, ਜਿਹੜਾ ਨਸ਼ਾ ਵਾ ਉਹ ਵੱਡੀ ਮਿਕਦਾਰ ਦੇ ਵਿੱਚ ਬਾਰਡਰ ਪਾਰ ਤੋਂ ਆ ਰਿਹਾ,
ਜੀ
ਪਾਕਿਸਤਾਨ ਥਰੂ ਆ ਰਿਹਾ ਔਰ ਪਾਕਿਸਤਾਨ ਦੇ ਵਿੱਚ ਬਾਰਡਰ ਸਿਕਿਉਰਿਟੀ ਫੋਰਸ ਆ, ਬੀ ਐਸ ਐਫ ਹੈ, ਉੱਥੋਂ ਜਿਹੜੇ ਜਿਹੜੇ ਕਿੰਗ ਪਿੰਨ ਨੇ ਉੱਥੋਂ ਨਸ਼ਾ ਆ ਰਿਹਾ ਵਾ।
ਮੈਂ ਤੁਹਾਡੇ ਬਟਾਲੇ ਦੀ ਗੱਲ ਕਰ ਰਿਹਾ, ਮੈਂ ਤੁਹਾਡੇ ਹਲਕੇ ਦੀ ਗੱਲ ਕਰ ਰਿਹਾ।
ਬੀਜੇਪੀ ਦੀ ਸਰਕਾਰ ਆ, ਉਹਨਾਂ ਨੂੰ ਸਭ ਤੋਂ ਪਹਿਲੋਂ ਜਿਹੜੀ ਉਹਦੀ ਸਪਲਾਈ ਆ ਉਹਨੂੰ ਕੱਟ ਕਰਨਾ ਚਾਹੀਦਾ ਵਾ। ਜੇ ਬਟਾਲੇ ਦੀ ਗੱਲ ਕਰਦੇ ਤੇ ਬਟਾਲੇ ਵਿੱਚ ਵੀ ਮੈਂ ਵਾਰ-ਵਾਰ ਕਹਿ ਰਿਹਾ ਕਿ ਬਿਲਕੁਲ ਕੁਛ ਪਰਸੈਂਟ ਨਸ਼ਾ ਜਿਹੜਾ ਉਹ ਬਾਕੀ ਰਹਿ ਗਿਆ, ਆਉਣ ਵਾਲੇ ਦਿਨਾਂ ਦੇ ਵਿੱਚ ਉਹ ਵੀ ਮੁਕੰਮਲ ਤੌਰ ਤੇ ਸਫਾਇਆ ਹੋ ਜਾਏਗਾ ਉਹਨਾਂ ਦਾ।
ਤਹਿਸੀਲ, ਖਾਸ ਕਰਕੇ ਤਹਿਸੀਲ ਦਾ ਜ਼ਿਕਰ ਹੁੰਦਾ ਹੈ, ਤਹਿਸੀਲ ਤੋਂ ਇਲਾਵਾ ਜਿਹੜੇ ਹੋਰ ਵੀ ਸਰਕਾਰੀ ਮਹਿਕਮੇ ਨੇ ਉਹਨਾਂ 'ਚ ਜ਼ਿਕਰ ਹੋ ਰਿਹਾ ਕਿ ਭ੍ਰਿਸ਼ਟਾਚਾਰ ਤੇ ਰਿਸ਼ਵਤਖੋਰੀ ਕਹਿੰਦੇ ਅੱਗੇ ਨਾਲੋਂ ਵੀ ਜ਼ਿਆਦਾ ਵੱਧ ਗਈ ਹੈ, ਕਿਉਂਕਿ ਉਹ ਇੱਕ ਐਦਾਂ ਦੇ ਇਸ਼ਾਰੇ ਕਰ ਰਹੇ ਨੇ ਵੀ ਜਿਵੇਂ ਕਿਤੇ ਉਹਦੇ ਹਿੱਸੇ ਬੜੇ ਹੁੰਦੇ ਹੋਣ ਤੇ ਹਿੱਸੇ ਕਿਤੇ ਹੋਰ ਤੇ ਵੀ ਜਾਂਦੇ ਹੋਣ। ਇਹਦੇ ਵਿੱਚ ਕੀ ਸੱਚਾਈ? ਭ੍ਰਿਸ਼ਟਾਚਾਰ ਤੇ ਰਿਸ਼ਵਤਖੋਰੀ ਕਹਿੰਦੇ ਬਹੁਤ ਵੱਧ ਗਈ।
ਵੇਖੋ, ਵਿਰੋਧੀਆਂ ਦਾ ਕੰਮ ਹੁੰਦਾ ਵੀ ਤੰਜ ਕੱਸਣੇ ਆ।
ਹੂੰ
ਕੋਈ ਬਿੱਟੂ ਜੀ, ਮੈਂ ਤੁਹਾਡੇ ਚੈਨਲ ਤੇ ਕਹਿ ਰਿਹਾ ਵਿਰੋਧੀਆਂ ਨੂੰ, ਕੋਈ ਇੱਕ ਪ੍ਰੂਫ ਲਿਆ ਕੇ ਦਿਓ ਵੀ ਇਹ ਪ੍ਰੂਫ ਆ ਜੀ, ਇਹਦੇ ਵਿੱਚ ਐਸ ਅਫਸਰ ਨੂੰ ਪੈਸੇ ਦਿੱਤੇ ਆ। ਔਰ ਫਿਰ ਸਾਡੇ ਐਮ ਐਲ ਏ ਸਾਹਿਬ ਦੀ ਕੰਮ ਕਰਨ ਦਾ ਜਰੀਆ ਵੇਖੋ ਕਿ ਉਹ ਕਿੰਨੇ ਦਿਨਾਂ ਦੇ ਵਿੱਚ ਨਹੀਂ, ਕਿੰਨੇ ਘੰਟਿਆਂ ਦੇ ਵਿੱਚ ਉਹਦੇ ਤੇ ਠੱਲ ਪਾਈ ਜਾ ਸਕਦੀ, ਔਰ ਉਸ ਅਫਸਰ ਨੂੰ ਬਿਲਕੁਲ ਸਸਪੈਂਡ ਕਰਾਂਗੇ।
ਨਾਲ ਦੀ ਨਾਲ ਹੀ ਫਿਰੌਤੀ, ਕਤਲ, ਗੈਂਗਸਟਰ ਕਲਚਰ ਜਿਹੜਾ, ਗੈਂਗਸਟਰਵਾਦ ਹੈ ਜਿਹੜਾ, ਇੱਥੋਂ ਲੋਕ ਜਿਹੜੇ ਡਰੇ, ਘਬਰਾਏ, ਸਹਿਮੇ ਨੇ, ਉਦੋਂ ਕਿੰਨੀ ਕੁ ਨਕੇਲ ਪਈ ਹੈ? ਔਰ ਜੇ ਨਕੇਲ ਪੈ ਚੁੱਕੀ ਹੈ ਤਾਂ ਫਿਰ ਵਿਰੋਧੀ ਜਿਹੜੇ ਨੇ ਅਜੇ ਵੀ ਉਸੇ ਹੀ ਮੁੱਦੇ ਤੇ ਕਿਉਂ ਖੜੇ ਕਿ ਲੁੱਟ ਖੋਹ ਬਹੁਤ ਹੋ ਰਹੀ ਜੀ, ਡਕੈਤੀਆਂ ਹੋ ਰਹੀ ਜੀ, ਚੋਰੀਆਂ ਹੋ ਰਹੀਆਂ ਜੀ, ਔਰ ਖਾਸ ਕਰਕੇ ਫਿਰੌਤੀਆਂ ਦੀਆਂ ਕਾਲਾਂ ਆ ਰਹੀਆਂ ਨੇ ਜੀ, ਔਰ ਗੈਂਗਸਟਰਵਾਦ ਹੈ ਜਿਹੜਾ ਉਹਦਾ ਬੋਲਬਾਲਾ ਹੈ?
ਬਿੱਟੂ ਜੀ, ਮੈਂ ਦੱਸਣਾ ਚਾਹੁੰਦਾ ਕਿ ਪਿਛਲੇ ਸਮੇਂ ਦੇ ਵਿੱਚ ਜ਼ਰੂਰ ਗੈਂਗਸਟਰਵਾਦ, ਫਿਰੌਤੀਆਂ, ਚੈਨ ਸਨੈਚਿੰਗ ਜਾਂ ਇਹੋ ਜਿਹੇ ਕੰਮ ਹੁੰਦੇ ਰਹੇ ਨੇ, ਲੇਕਿਨ ਪਿਛਲਾ ਤੁਸੀਂ ਲਗਭਗ ਇੱਕ ਡੇਢ ਸਾਲ ਤੋਂ ਹੁਣ ਤੁਸੀਂ ਦੇਖੋ ਕਿ ਬਟਾਲੇ ਵਿੱਚ ਇਹਨੂੰ ਬਿਲਕੁਲ ਠੱਲ ਪਾ ਦਿੱਤੀ ਗਈ ਹੈ।
ਹੂੰ
ਕਿਸੇ ਨੂੰ ਵੀ ਕੋਈ ਫੋਨ ਨਹੀਂ ਆ ਰਿਹਾ, ਕਿਸੇ ਨੂੰ ਕੋਈ ਦਿੱਤਾ ਨਹੀਂ। ਔਰ ਸਾਡੇ ਐਸ ਐਸ ਪੀ ਸਾਹਿਬ ਨੇ ਪਿਛਲੇ ਦਿਨੀ ਪੁਲਿਸ ਲਾਈਨ ਦੇ ਵਿੱਚ ਇੱਕ ਸਮਾਗਮ ਵੀ ਕੀਤਾ, ਉਹਦੇ ਵਿੱਚ ਉਹਨਾਂ ਨੇ ਅਫਸਰਾਂ ਨੂੰ ਸਨਮਾਨਿਤ ਵੀ ਕੀਤਾ ਗਿਆ, ਕੈਸ਼ ਨਾਲ ਵੀ ਸਨਮਾਨਿਤ ਕੀਤਾ ਗਿਆ, ਉਹਨਾਂ ਨੂੰ ਮੈਡਲ ਵੀ ਦਿੱਤੇ ਗਏ। ਔਰ ਜਿਨ੍ਹਾਂ ਅਫਸਰਾਂ ਨੇ ਤਨਦੇਹੀ ਨਾਲ ਕੰਮ ਕੀਤਾ ਉਹਨੂੰ ਸ਼ਾਬਾਸ਼ੀ ਮਿਲ ਰਹੀ ਆ। ਇਹ ਤਾਂ ਹੀ ਹੋ ਰਿਹਾ ਵਾ ਵੀ ਉਹਨਾਂ ਨੇ ਗੈਂਗਸਟਰਵਾਦ ਤੇ ਨਸ਼ੇ ਤੇ ਸਾਰੇ ਤੇ ਠੱਲ ਪਾਈ ਆ, ਇਸ ਕਰਕੇ।
ਅੱਛਾ ਬਲਬੀਰ ਜੀ, ਬਟਾਲਾ ਦੇ ਵਿੱਚ ਤੁਹਾਡੀ ਪਰਫਾਰਮੈਂਸ ਜਿਹੜੀ ਆਮ ਆਦਮੀ ਪਾਰਟੀ ਦੀ ਹੈ ਲੋਕਾਂ ਪ੍ਰਤੀ, ਜਿਹੜੇ ਲੋਕ ਰਾਏ ਹੈ, ਤੁਹਾਨੂੰ ਕੀ ਲੱਗਦਾ ਕਿਹੋ ਜਿਹੀ ਹੈ?
ਜੀ ਜੀ
ਕਿਤੇ ਐਦਾਂ ਤਾਂ ਨਹੀਂ ਕਿ ਮੂੰਹ ਤੇ ਹੋਰ ਹੋਣ ਤੇ ਪਿੱਠ ਪਿੱਛੇ ਹੋਰ ਹੋਣ?
ਨਹੀਂ, ਬਿਲਕੁਲ ਜੀ, ਸਾਡੀ ਪਾਰਟੀ ਜਿਹੜੀ ਆ ਉਹ ਕੰਮ ਕਰਨ ਦੇ ਵਿੱਚ ਯਕੀਨ ਰੱਖਦੀ ਆ ਔਰ ਕੰਮ ਕਰਕੇ ਲੋਕਾਂ ਦੇ ਵਿੱਚ ਸਾਡਾ ਇੱਕੋ ਇੱਕ ਲੀਡਰ, ਸਾਡਾ Sherry Kalsi, ਇੱਕ ਇਹੋ ਜਿਹਾ ਲੀਡਰ ਜਿਹੜਾ ਸਟੇਜਾਂ ਤੇ ਸ਼ਰੇਆਮ ਕਹਿੰਦਾ ਕਿ ਜੇ ਮੈਂ ਕੰਮ ਕਰਾਂਗਾ ਤੁਹਾਡਾ ਤੇ ਅਗਲੀ ਵਾਰੀ ਵੋਟ ਲੈਣ ਦਾ ਹੱਕਦਾਰ ਹੋਵਾਂਗਾ, ਨਹੀਂ ਤੇ ਤੁਸੀਂ ਮੈਨੂੰ ਵੋਟ ਨਾ ਪਾਇਓ, ਮੈਂ ਤੁਹਾਡੇ ਕੋਲ ਵੋਟ ਮੰਗਣ ਨਹੀਂ ਆਵਾਂਗਾ।
ਹੂੰ
ਇਹ ਉਹੀ ਲੀਡਰ ਕਹਿ ਸਕਦਾ ਜਿਹੜਾ ਦਿਲ ਤੋਂ ਬਿਲਕੁਲ ਸਾਫ਼ ਹੋਵੇ, ਨਸ਼ੇ ਦੇ ਕਰਪਸ਼ਨ ਦੇ ਬਿਲਕੁਲ ਖਿਲਾਫ ਹੋਵੇ ਔਰ ਲੋਕਾਂ ਦੇ ਵਿੱਚ ਵਿਚਰ ਕੇ ਉਹ ਕੰਮ ਕਰਦਾ ਹੈ। ਅੱਜ ਤੁਸੀਂ ਵੇਖੋ ਜਦੋਂ ਉਹ ਬਟਾਲੇ ਦੇ ਵਿੱਚ ਆਉਂਦੇ ਨੇ, ਕਿਉਂਕਿ ਉਹਨਾਂ ਨੂੰ ਪੰਜਾਬ ਦੀ ਵੀ ਜ਼ਿੰਮੇਵਾਰੀ ਹੈ, ਪੰਜਾਬ ਵੀ ਉਹਨਾਂ ਨੇ ਵੇਖਣਾ ਆ, ਵੱਖ-ਵੱਖ ਜ਼ਿਲ੍ਹਿਆਂ 'ਚ ਜਾ ਰਹੇ ਨੇ, ਕੰਮ ਕਰ ਰਹੇ ਨੇ। ਜਿੱਦਣ ਉਹ ਬਟਾਲੇ ਦੇ ਵਿੱਚ ਆਉਂਦੇ ਨੇ, ਸੈਂਕੜਿਆਂ ਦੀ ਤਾਦਾਦ ਦੇ ਵਿੱਚ ਵਰਕਰ ਉਹਨਾਂ ਦੇ ਔਰ ਕੰਮ ਲੈਣ ਵਾਲੇ, ਭਾ ਉਹਨਾਂ ਇਹ ਨਹੀਂ ਕਦੀ ਪੁੱਛਿਆ ਵੀ ਕਿਸ ਪਾਰਟੀ ਤੋਂ ਆ, ਕਿਸ ਸ਼ਹਿਰ ਕਿਸ ਸ਼ਹਿਰ ਦੇ ਇਲਾਕੇ 'ਚੋਂ ਆ, ਕਿਹੜੇ ਪਿੰਡ 'ਚੋਂ ਆ।
ਜੀ।
ਉਹਦਾ ਉਸੇ ਵੇਲੇ ਫੋਨ ਕਰ ਦਿੱਤਾ ਅਫਸਰ ਨੂੰ, ਕਿਹਾ ਵੀ ਇਹ ਕੰਮ ਕਰਕੇ ਮੈਨੂੰ ਦੱਸੋ, ਉਹਦਾ ਕੰਮ ਕਰਕੇ ਉਹਨੂੰ ਭੇਜਦੇ ਨੇ।
ਜਿਮਨੀ ਚੋਣਾਂ 'ਚ ਵੀ ਤੁਸੀਂ ਝੰਡੇ ਗੱਡ ਚੁੱਕੇ ਹੋ ਔਰ ਸਰਪੰਚੀ ਦੀਆਂ ਇਲੈਕਸ਼ਨਾਂ ਦੇ ਵਿੱਚ ਵੀ ਰਿਕਾਰਡ ਬਣਾ ਲਿਆ, ਪਰ ਇਹਦੇ ਨਾਲ ਹੀ ਹੁਣ ਆ ਰਹੀ ਹੈ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀ ਇਲੈਕਸ਼ਨ, ਇਹ 'ਚ ਕੀ ਇਰਾਦਾ?
ਜੀ ਵੇਖੋ, ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਤੀਹ ਮਈ ਤੋਂ ਪਹਿਲਾਂ ਪਹਿਲਾਂ ਸਰਕਾਰ ਨੇ ਨੋਟੀਫਿਕੇਸ਼ਨ ਕਰ ਦਿੱਤਾ ਆ ਔਰ ਉਹਦੀ ਇਲੈਕਸ਼ਨ ਹੋਣ ਜਾ ਰਹੀ ਆ।
ਹੂੰ
ਔਰ ਤਕਰੀਬਨ ਤਕਰੀਬਨ ਸਾਰੀਆਂ ਹੀ ਬਟਾਲੇ ਦੀ ਮੈਂ ਗੱਲ ਕਰਾਂਗਾ ਕਿ ਬਟਾਲੇ ਦੇ ਵਿੱਚ ਸਾਰੀਆਂ ਬਲਾਕ ਸੰਮਤੀਆਂ ਦੇ ਚੇਅਰਮੈਨ ਸਾਡੇ ਬਣਨਗੇ, ਅਮਨ ਸਿੰਘ Sherry Kalsi ਦੇ ਬੰਦੇ। ਚਾਰ ਬਲਾਕ ਸਾਡੇ ਪੈਂਦੇ ਨੇ ਔਰ ਚਾਰਾਂ ਬਲਾਕਾਂ ਦੇ ਵਿੱਚ ਹੀ ਆਮ ਆਦਮੀ ਪਾਰਟੀ ਦਾ ਝੰਡਾ ਜਿਹੜਾ ਉਹ ਬੁਲੰਦ ਹੋਵੇਗਾ। ਜਿੱਥੇ ਜਿੱਥੇ ਵੀ ਤੁਸੀਂ ਵੇਖੋ ਪੰਜਾਬ ਦੇ ਵਿੱਚ ਸ਼ੈਰੀ ਵੀਰ ਦੀ ਡਿਊਟੀ ਲੱਗੀ ਹੈ, ਉੱਥੇ ਉੱਥੇ ਹੀ ਹੁਣ ਪੰਜਾਬ ਪੂਰੇ ਦੇ ਵਿੱਚ ਸਾਡੇ ਮੇਅਰ ਬਣੇ ਨੇ, ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਆਈਆਂ ਨੇ ਔਰ ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ ਆਮ ਆਦਮੀ ਪਾਰਟੀ ਨੇ ਔਰ ਸਾਡੇ ਮੇਅਰ ਬਣੇ ਨੇ ਔਰ ਬੜੇ ਵਧੀਆ ਤਰੀਕੇ ਨਾਲ ਕੰਮ ਚਲਾਵਾਂਗੇ।
ਔਰ ਨਾਲ ਦੀ ਨਾਲ ਹੀ ਹੁਣ ਇੱਕ ਬੜੀ ਵੱਡੀ ਤੁਹਾਡੀ ਜਿਹੜੀ ਹੈ ਨਾ ਕਿਤੇ ਉਹ ਨੂਰਾ ਕੁਸ਼ਤੀ ਨਾ ਸਾਬਤ ਹੋ ਜੇ, ਪਰ ਭੇੜ ਬੜਾ ਸਾਨਾ ਵਾਲਾ ਹੋਣਾ ਹੈ, ਕੁਸ਼ਤੀ ਬੜੀ ਜ਼ਬਰਦਸਤ ਹੋਣੀ ਹੈ, ਉਹ ਹੋਣੀ ਹੈ ਕਾਰਪੋਰੇਸ਼ਨ ਦੀ ਇਲੈਕਸ਼ਨ 'ਚ, ਜਿੱਥੇ ਮੇਅਰ ਦਾ ਵਾਰ-ਵਾਰ ਜ਼ਿਕਰ ਆਉਂਦਾ ਕਿ ਮੇਅਰ ਹੋਣਾ ਚਾਹੀਦਾ, ਮੇਅਰ ਆਮ ਆਦਮੀ ਪਾਰਟੀ ਦਾ ਹੋਣਾ ਚਾਹੀਦਾ। ਮੇਅਰ ਦੇ ਉੱਤੇ ਟਿੱਪਣੀ ਬੜੀ ਕਰਦੇ ਹੋ ਜੀ, ਕੋਈ ਕੰਮ ਰੋਕਦਾ ਤੇ ਕਹਿ ਦਿੰਦੇ ਜੀ ਮੇਅਰ ਨੇ ਰੋਕਤਾ ਜੀ, ਇਲਜ਼ਾਮ ਹਰ ਗੱਲ ਮੇਅਰ ਤੇ ਸੁੱਟ ਦਿੰਦੇ ਆਪਾਂ। ਪਰ ਹੁਣ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਜਿਹੜੀਆਂ ਆਉਣ ਵਾਲੀਆਂ ਨੇ, ਉਹਦੀ ਤਿਆਰੀ ਕਿਹੋ ਜਿਹੀ ਹੈ ਤੇ ਉਹਦੇ ਨਤੀਜੇ ਕੀ ਹੋ ਸਕਦੇ?
ਜੀ। ਵੇਖੋ, ਜਦੋਂ ਵੀ ਕਿਸੇ ਸ਼ਹਿਰ ਦੀ ਡਿਵੈਲਪਮੈਂਟ ਕਰਨੀ ਹੁੰਦੀ ਆ, ਉਹ ਡਿਵੈਲਪਮੈਂਟ ਕਰਨ ਵਾਸਤੇ ਆਮ ਆਦਮੀ ਪਾਰਟੀ ਦਾ, ਜੇ ਕਿਸੇ ਵੀ ਪਾਰਟੀ ਨੇ ਕਰਨੀ ਹੋਏ, ਉਸ ਪਾਰਟੀ ਦਾ ਹੀ ਮੇਅਰ ਹੋਵੇ ਤੇ ਫੇਰ ਹੀ ਉਹ ਸ਼ਹਿਰ ਦੀ ਡਿਵੈਲਪਮੈਂਟ ਕੀਤੀ ਜਾ ਸਕਦੀ ਹੈ।
ਹੂੰ ਜੀ
ਕਿਉਂਕਿ ਬਟਾਲੇ ਦੀ ਗੱਲ ਹੈ, ਬਟਾਲੇ ਵਿੱਚ ਮੇਅਰ ਕਾਂਗਰਸ ਪਾਰਟੀ ਦਾ ਆ।
ਠੀਕ ਹੈ।
ਜੇ ਬਟਾਲੇ ਆਊਟਰ ਦੀ ਗੱਲ ਕਰੀਏ ਤੇ ਆਊਟਰ ਦੇ ਵਿੱਚ ਤੁਸੀਂ ਵੇਖ ਹੀ ਰਹੇ ਹੋ ਵੀ ਕਿੰਨਾ ਕੰਮ ਹੋ ਚੁੱਕਾ ਸਰਕਾਰ ਦੇ ਵਿੱਚ, ਕਿੰਨਾ ਕੰਮ ਸ਼ੈਰੀ ਕਲਸੀ ਜੀ ਨੇ ਕਰਾਇਆ ਵਾ।
ਹੂੰ
ਹੁਣ ਇੱਕ ਸਾਲ ਬਾਅਦ ਇਲੈਕਸ਼ਨ ਹੋਣ ਜਾ ਰਹੀ ਹੈ ਕਾਰਪੋਰੇਸ਼ਨ ਦੀ, ਔਰ ਉਹਦੇ ਵਿੱਚ ਪੰਜਾਹ ਵਾਰਡਾਂ ਦੇ ਵਿੱਚ ਅਸੀਂ ਆਪਣੇ ਜਿਹੜੇ ਸਾਡੇ ਵਰਕਰ ਨੇ, ਉਹਨਾਂ ਦੇ ਵਿੱਚੋਂ ਕੰਮ ਕਰਨ ਵਾਲੇ ਵਰਕਰਾਂ ਨੂੰ ਟਿਕਟਾਂ ਦੇ ਕੇ ਸ਼ੈਰੀ ਕਲਸੀ ਜੀ ਔਰ ਬਹੁਤ ਬਲ ਭਾਰੀ ਬਹੁਮਤ ਨਾਲ ਜਿਤਾ ਕੇ ਤੇ ਆਪਣਾ ਮੇਅਰ ਅਸੀਂ ਬਣਾਵਾਂਗੇ। ਮੇਅਰ ਬਣਾ ਕੇ ਹੀ ਅਸੀਂ ਵਾਰਡਾਂ ਦੇ ਵਿੱਚ ਕੰਮ ਕਰ ਸਕਦੇ ਹਾਂ, ਕਿਉਂਕਿ ਸ਼ੈਰੀ ਕਲਸੀ ਦਿਨ ਰਾਤ ਮਿਹਨਤ ਕਰਕੇ ਸਰਕਾਰ ਤੋਂ ਲੜ ਕੇ ਝਗੜ ਕੇ ਸੀ ਐਮ ਸਾਹਿਬ ਕੋਲ, ਮੰਤਰੀਆਂ ਕੋਲ ਉਹ ਗ੍ਰਾਂਟ ਬਟਾਲੇ ਵਾਸਤੇ ਲਿਆ ਰਹੇ ਨੇ। ਬਟਾਲੇ ਦੀ ਡਿਵੈਲਪਮੈਂਟ ਆਊਟਰ ਤੇ ਹੋ ਰਹੀ ਆ। ਸ਼ਹਿਰ ਦੇ ਵਿੱਚ ਮੇਅਰ ਸਾਹਿਬ ਸਾਡਾ ਸਾਥ ਨਹੀਂ ਦਿੰਦੇ। ਜੇ ਉਹ ਵੀ ਸਾਥ ਦੇਣ ਤੇ ਬਟਾਲਾ ਜਿਹੜਾ ਸ਼ਹਿਰ ਦਾ ਇੰਟਰਨਲ ਏਰੀਆ ਨਾ, ਉਹ ਵੀ ਜਿਸ ਤਰ੍ਹਾਂ ਬਾਹਰ ਬਾਹਰਲੇ ਪਾਸੇ ਸ਼ਹਿਰ ਦੇ ਆਊਟਰ 'ਚ ਕੰਮ ਹੋਇਆ, ਸ਼ਹਿਰ ਦੇ ਇੰਟਰਨਲ ਵੀ ਉਸੇ ਤਰ੍ਹਾਂ ਤਰੀਕੇ ਨਾਲ ਬਹੁਤ ਤੇਜ਼ੀ ਨਾਲ ਕੰਮ ਜਿਹੜਾ ਨਾ ਉਹ ਹੋਏਗਾ। ਆਉਣ ਵਾਲੇ ਸਮੇਂ 'ਚ ਬਹੁਤ ਵੱਡੀ ਗ੍ਰਾਂਟ ਆ ਰਹੀ ਹੈ।
ਇਹ ਜਨਤਾ ਨੂੰ ਜਨਤਾ ਨੂੰ ਬਲਬੀਰ ਜੀ ਇਹ ਕਿੱਦਾਂ ਸਮਝਾਓਗੇ? ਜਨਤਾ ਨੂੰ ਥੋੜ੍ਹੀ ਸਮਝ ਆਉਣੀ ਹੈ ਵੀ ਇਹ ਕਿਵੇਂ ਆਊਟਡੋਰ ਇਨਡੋਰ।
ਜਨਤਾ ਬਹੁਤ ਸਿਆਣੀ ਹੈ ਬਿੱਟੂ ਜੀ, ਜਨਤਾ ਬਹੁਤ ਸਿਆਣੀ ਹੈ।
ਹੂੰ
ਉਹਨਾਂ ਦੇ ਟਿਪਸ ਦੇ ਉੱਤੇ ਹਰ ਗੱਲ ਆ, ਹਰ ਬੰਦਾ ਜਾਣਦਾ ਹੈ ਇਸ ਗੱਲ ਨੂੰ। ਔਰ ਕੋਈ ਵੀ ਜਿਹੜਾ ਮਤਾ ਵਾ, ਉਹ ਜਦੋਂ ਮਤਾ ਪਾਉਣਾ ਆ ਕਾਰਪੋਰੇਸ਼ਨ ਦੇ ਵਿੱਚ, ਉਹ ਮੇਅਰ ਸਾਹਿਬ ਦੀ ਮਰਜ਼ੀ ਤੋਂ ਬਗੈਰ ਨਹੀਂ ਪੈਣਾ। ਔਰ ਮੇਅਰ ਸਾਹਿਬ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਆ, ਉਹ ਕੋਆਪਰੇਟ ਕਰਨ ਔਰ ਡਿਵੈਲਪਮੈਂਟ ਵਾਸਤੇ ਪੈਸਾ ਸ਼ੈਰੀ ਜੀ ਬਹੁਤ ਕਰੋੜਾਂ ਰੁਪਈਆ ਬਟਾਲੇ ਵਾਸਤੇ ਮਨਜ਼ੂਰ ਕਰਾ ਲਿਆ, ਆ ਵੀ ਰਿਹਾ ਵਾ। ਔਰ ਜਿਹੜੇ ਹੁਣ ਟੈਂਡਰ ਲੱਗਣਗੇ ਉਹਦੇ ਵਿੱਚ, ਕਿਉਂਕਿ ਕਿਸੇ ਵਾਰਡ ਦੇ ਵਿੱਚ ਵੀ ਬਿੱਟੂ ਜੀ ਇਹ ਜ਼ਰੂਰੀ ਨਹੀਂ ਕਿ ਉਸ ਵਾਰਡ 'ਚ ਸਾਰੇ ਆਮ ਆਦਮੀ ਪਾਰਟੀ ਦੇ ਹੀ ਵਰਕਰ ਨੇ, ਉੱਥੇ ਕਾਂਗਰਸ ਵੀ ਆ, ਉੱਥੇ ਅਕਾਲੀ ਦਲ ਵੀ ਆ, ਉੱਥੇ ਬੀਜੇਪੀ ਵੀ ਆ, ਔਰ ਸਾਰੇ ਵਾਰਡਾਂ ਵਿੱਚ ਮਿਲੇ ਜੁਲੇ ਸਾਰੇ ਪਾਰਟੀਆਂ ਦੇ ਨੁਮਾਇੰਦੇ ਬੈਠੇ ਨੇ। ਪਾਰਟੀ ਨੇ ਕੰਮ ਕਰਨਾ ਵਾ ਨਿਰਪੱਖ ਹੋ ਕੇ, ਕਿਸੇ ਪਾਰਟੀ ਦਾ ਇਹਦੇ 'ਚ ਕੋਈ ਲੈਣਾ ਦੇਣਾ ਨਹੀਂ।
ਜੀ
ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਸਾਨੂੰ ਸਾਰਿਆਂ ਨੂੰ ਇੱਕਸਾਰ ਹੋ ਕੇ ਐਮ ਐਲ ਏ ਜਿਹੜਾ ਆਮ ਆਦਮੀ ਪਾਰਟੀ ਦਾ ਵਾ, ਉਹ ਐਮ ਐਲ ਏ ਹੁਣ ਬਟਾਲੇ ਸ਼ਹਿਰ ਦੇ ਹਰ ਇੱਕ ਵਾਸੀ ਦਾ ਵਾ, ਉਹਦੀ ਪਿੱਠ ਤੇ ਚਟਾਨ ਵਾਂਗ ਖੜੇ ਹੋਣਾ ਚਾਹੀਦਾ।
ਤੁਸੀਂ ਜਿਹੜਾ ਮੁਕਾਬਲਾ ਇੰਨਾ ਹਲਕਾ ਮੰਨ ਰਹੇ ਹੋ ਨਾ, ਇਹ ਮੁਕਾਬਲਾ ਇੰਨਾ ਹਲਕਾ ਹੈ ਨਹੀਂ ਹੈ। ਤੁਹਾਡੇ ਸਾਹਮਣੇ ਬੜੇ ਦਿੱਗਜ ਪਾਰਟੀਆਂ ਦੇ ਦਿੱਗਜ ਆਗੂ ਖੜ੍ਹਦੇ ਨੇ, ਤਜਰਬੇਕਾਰ ਲੋਕ ਖੜ੍ਹਨੇ ਨੇ, ਜਿਨ੍ਹਾਂ ਨੇ ਕਈ ਕਈ ਵਾਰ ਇਲੈਕਸ਼ਨਾਂ ਲੜੀਆਂ ਨੇ, ਉਹ ਲੋਕ ਖੜ੍ਹਨੇ ਨੇ।
ਜੀ
ਕਿਉਂਕਿ ਹੁਣ ਤਾਂ ਮਾਹੌਲ ਹੈ ਜਿਹੜਾ ਉਹ ਬਾਈ ਵਾਲਾ ਹੈ ਹੀ ਨਹੀਂ, ਜਾਂ ਇਹ ਇਹ ਅਸੀਂ ਕਹਿ ਲਈਏ ਕਿ ਜਿਹੜਾ ਅਸੀਂ ਪਿੱਛੇ ਇਲੈਕਸ਼ਨਾਂ ਜਿਹੜੀਆਂ ਦੇਖੀਆਂ ਨੇ ਵਿਧਾਨ ਸਭਾ ਦੀਆਂ, ਉਹ ਵਾਲਾ ਮਾਹੌਲ ਹੁਣ ਸਾਡਾ ਬਿਲਕੁਲ ਵੀ ਨਹੀਂ ਹੈਗਾ।
ਜੀ
ਸੋ ਅਸੀਂ ਤਾਂ ਹੀ ਤੁਹਾਡੇ ਤੋਂ ਜਾਣਨਾ ਚਾਹੁੰਦੇ ਕਿ ਹੁਣ ਮੈਨੂੰ ਇਹ ਦੱਸਿਓ ਮਾੜਾ ਜਿਹਾ, ਕਾਂਗਰਸ ਪਾਰਟੀ ਕਾਂਗਰਸ ਪਾਰਟੀ ਦੇ ਵਿੱਚ ਬੜੇ ਬੜੇ ਧੜੱਲੇਦਾਰ ਆਗੂ ਨੇ, ਉਹਨਾਂ ਦਾ ਆਪਣਾ ਮੇਅਰ ਹੈ ਇਸ ਵੇਲੇ ਸੁਖਦੀਪ ਸਿੰਘ ਤੇਜਾ ਜੀ।
ਜੀ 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 ਜੀ।
ਤਾਂ ਆਮ ਆਦਮੀ ਪਾਰਟੀ ਦੀ ਟੱਕਰ ਪਹਿਲਾਂ ਤਾਂ ਹੋਣੀ ਹੈ ਕਾਂਗਰਸ ਪਾਰਟੀ ਨਾਲ, ਕਿੱਦਾਂ ਹੋਏਗੀ?
ਜੀ। ਦੇਖੋ ਬਿੱਟੂ ਜੀ, ਮੈਂ ਸਮਝਦਾ ਵਾਂ ਕਿ ਬਟਾਲੇ ਦੇ ਵਿੱਚ ਤੁਸੀਂ ਝਾਤੀ ਮਾਰ ਲਓ ਪਿਛਲੇ ਸਮੇਂ 'ਚ, ਸਾਡਾ ਐਮ ਐਲ ਏ ਅਮਨ ਸ਼ੇਰ ਸਿੰਘ Sherry Kalsi ਇੱਕ ਸ਼ੇਰ ਆ, ਉਹੋ ਹੀ ਸਾਨੂੰ ਤੇ ਦਿਸਦਾ ਵਾ। ਆਪੋਜੀਸ਼ਨ ਦਾ ਦੇਖੋ ਕੋਈ ਵੀ ਬੰਦਾ ਵਾ, ਜੇ ਕਾਂਗਰਸ ਪਾਰਟੀ ਦੀ ਤੁਸੀਂ ਗੱਲ ਕੀਤੀ ਆ, ਉਹਦੇ 'ਚ ਇਸ ਵੇਲੇ ਤਿੰਨ ਚਾਰ ਧੜੇ ਨੇ ਔਰ ਧੜੇ ਆਪਸ ਦੇ ਵਿੱਚ ਹੀ ਇੱਕ ਦੂਜੇ ਦੀਆਂ ਲੱਤਾਂ ਖਿੱਚ ਰਹੇ ਨੇ। ਸਾਨੂੰ ਤੇ ਜ਼ਿਆਦਾ ਮਿਹਨਤ ਕਰਨ ਦੀ ਵੀ ਇੰਨੀ ਜ਼ਿਆਦਾ ਲੋੜ ਨਹੀਂ।
ਕਿਹੜੇ ਧੜੇ ਨੇ ਜਰਾ ਕਲੀਅਰ ਕਰੋ, ਇੱਦਾਂ ਗੱਲਾਂ ਬਾਤਾਂ ਨਾਲ ਨਾ ਦੱਸੋ ਮੈਨੂੰ, ਥੋੜ੍ਹਾ ਜਿਹਾ ਤੱਥਾਂ ਨਾਲ ਗੱਲ ਕਰੋ।
ਵੇਖੋ, ਸਭ ਤੋਂ ਪਹਿਲਾਂ ਤੇ ਮੈਂ ਸਤਿਕਾਰ ਕਰਦਾ ਸ਼੍ਰੀ ਕਸਤੂਰੀ ਲਾਲ ਸੇਠ ਜੀ ਦਾ, ਜਿਹੜੇ ਪਰਮਾਤਮਾ ਦੇ ਚਰਨਾਂ ਵਿੱਚ ਜਾ ਬਿਰਾਜੇ ਨੇ ਔਰ ਇੱਕ ਸਾਫ਼ ਸੁਥਰੀ ਸ਼ਖਸੀਅਤ ਦੇ ਮਾਲਕ ਸੀ।
ਹੂੰ ਜੀ ਜੀ ਜੀ
ਉਹ ਕਾਂਗਰਸ ਪਾਰਟੀ ਦੇ ਵਿੱਚ ਕੰਮ ਕਰਦੇ ਸੀ, ਜਿਹਦੇ ਕਰਕੇ ਸੇਖੜੀ ਸਾਹਿਬ ਨੂੰ ਵੀ ਟਿਕਟ ਮਿਲਦੀ ਰਹੀ ਆ। ਔਰ ਇੱਕ ਤੇ ਇੱਥੇ ਸੇਖੜੀ ਧੜਾ ਵੀ ਆ, ਇੱਥੇ ਪ੍ਰਤਾਪ ਸਿੰਘ ਬਾਜਵਾ ਦਾ ਧੜਾ ਵੀ ਆ, ਇੱਥੇ ਸੁਖਜਿੰਦਰ ਸਿੰਘ ਰੰਧਾਵਾ ਦਾ ਧੜਾ ਵੀ ਆ, ਇੱਥੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦਾ ਧੜਾ ਵੀ ਆ। ਔਰ ਇਹ ਸਾਰੇ ਜਿਹੜੇ ਧੜੇ ਨੇ, ਇਹ ਆਪਸ ਦੇ ਵਿੱਚ ਹੀ ਸਾਰੇ ਟਿਕਟਾਂ ਮੰਗ ਰਹੇ ਨੇ ਕਿ ਮੈਂ ਇਲੈਕਸ਼ਨ ਲੜਨੀ, ਮੈਂ ਇਲੈਕਸ਼ਨ ਲੜਨੀ ਆ। ਮੈਂ ਤੇ ਪੁੱਛਣਾ ਚਾਹੁੰਦਾ ਕਾਂਗਰਸ ਪਾਰਟੀ ਨੂੰ, ਉੱਪਰ ਹਾਈ ਕਮਾਂਡ ਨੂੰ ਵੀ, ਕਿ ਬਟਾਲੇ ਦੇ ਵਿੱਚ ਕੋਈ ਕੀ ਗੱਲ, ਬਟਾਲੇ ਦਾ ਕੋਈ ਲੀਡਰ ਕਾਂਗਰਸ ਦਾ ਨਹੀਂ ਅਜਿਹਾ ਹੈਗਾ ਵੀ ਜਿਹੜਾ ਬਟਾਲੇ ਦੇ ਹੀ ਬੰਦੇ ਨੂੰ, ਇੱਥੋਂ ਦੇ ਜੰਪਲ ਬੰਦੇ ਨੂੰ ਟਿਕਟ ਦਿੱਤੀ ਜਾਵੇ, ਪੈਰਾਸ਼ੂਟ ਰਾਹੀਂ ਹੋਰ ਕੋਈ ਉਮੀਦਵਾਰ ਨਾ ਉਤਾਰਿਆ ਜਾਏ?
ਚਲੋ ਇਹ ਉਹਨਾਂ ਦਾ ਨਿੱਜੀ ਮਸਲਾ, ਪਰ ਆਪਾਂ ਗੱਲ ਕਰੀਏ ਤੁਹਾਡੇ ਨਾਲ ਜੋ ਮੌਜੂਦਾ ਹਾਲਾਤ ਹੋਣੇ ਆ ਨਾ ਕਾਰਪੋਰੇਸ਼ਨ ਦੀਆਂ ਚੋਣਾਂ 'ਚ, ਤੁਸੀਂ ਕਹਿ ਰਹੇ ਹੋ ਕਿ ਕਾਂਗਰਸ ਪਾਰਟੀ ਜਿਹੜੀ ਹੈ ਉਹਦੇ ਬਹੁਤ ਸਾਰੇ ਹਿੱਸਿਆਂ 'ਚ ਹੈ, ਟੋਟਿਆਂ 'ਚ ਹੈ, ਗਰੁੱਪਾਂ 'ਚ ਹੈ, ਧੜਾਬੰਦੀ ਬੜੀ ਤਗੜੀ ਉੱਥੇ, ਵਿਰੋਧ ਬੜਾ ਤਗੜਾ ਤੁਹਾਡੇ ਮੁਤਾਬਕ, ਤਾਂ ਕਾਂਗਰਸ ਪਾਰਟੀ ਤੁਹਾਨੂੰ ਟੱਕਰ ਨਹੀਂ ਦੇਗੀ ਤੁਹਾਨੂੰ ਲੱਗਦਾ?
ਜੀ। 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 ਇਹ ਕਾਂਗਰਸ ਪਾਰਟੀ ਟੱਕਰ ਦੇ ਵਿੱਚ ਆਏਗੀ, ਪਰ ਲੋਕ ਜਿਹੜੇ ਬੜੇ ਸਿਆਣੇ ਨੇ, ਲੋਕ ਵੀ ਉਹਨਾਂ ਕੋਲ ਉਹਨਾਂ ਦੇ ਪੰਜ ਸਾਲ ਮੇਅਰ ਬਣੇ ਨੂੰ ਹੋ ਗਏ ਨੇ, ਲੋਕ ਵੀ ਉਹਨਾਂ ਕੋਲ ਉਹਨਾਂ ਦਾ ਰਿਪੋਰਟ ਕਾਰਡ ਮੰਗਣਗੇ।
ਹੂੰ ਉਹ ਤਾਂ ਤੁਹਾਡੇ ਤੇ ਇਲਜ਼ਾਮ ਲਾ ਦੇਣਗੇ।
ਲੋ ਨਹੀਂ, ਸਾਡੇ ਤੇ ਇਲਜ਼ਾਮ ਕੀ, ਸਾਡੇ ਅਸੀਂ ਤੇ ਸ਼ਹਿਰ ਦੇ ਆਊਟਰ ਵਿੱਚ ਕੰਮ ਦਿਖਾ ਸਕਦੇ ਹਾਂ। ਸਾਡੇ ਐਮ ਐਲ ਏ ਨੇ ਇੰਨਾ ਕੁ ਜ਼ਿਆਦਾ ਕੰਮ ਕੀਤਾ ਵਾ ਵੀ ਜਿਹੜੇ ਆਉਣ ਵਾਲੇ ਪਿਛਲੇ ਸੱਤਰ ਸਾਲਾਂ 'ਚ ਬਟਾਲੇ 'ਚ ਇੰਨਾ ਕੰਮ ਨਹੀਂ ਹੋਇਆ। ਔਰ ਉਹ ਮੇਅਰ ਕੋ ਵੀ ਪੁੱਛਣਗੇ ਵੀ ਦੱਸੋ ਜੀ ਮੇਅਰ ਸਾਹਿਬ, ਤੁਸੀਂ ਪੰਜ ਸਾਲ ਹੋ ਗਏ ਬੈਠੇ ਹੋ, ਤੁਸੀਂ ਦੱਸੋ ਸ਼ਹਿਰ ਦੇ ਇੰਟਰਨਲ ਕਿਹੜੇ ਕੰਮ ਕੀਤੇ ਜੇ?
ਹੂੰ ਚਿਹਰੇ ਕਿਹੜੇ ਕਿੱਦਾਂ ਦੇ ਨੇ ਉਹਨਾਂ ਕੋਲ? ਤੇ ਚਿਹਰੇ ਬੜੇ ਤਗੜੇ ਨੇ ਇਸ ਵੇਲੇ ਵੈਸੇ ਦੇਖਿਆ ਜਾਵੇ ਕਾਂਗਰਸ ਕੋਲ।
ਗੱਲ ਚਿਹਰਿਆਂ ਦੀ ਨਹੀਂ, ਗੱਲ ਲੋਕਾਂ ਦੇ ਮਨਾਂ ਦੇ ਵਿੱਚ ਕਿਹੜੇ ਲੀਡਰ ਦੀ ਛਵੀ ਬਣੀ ਹੈ, ਕਿਹੜਾ ਲੀਡਰ ਕੰਮ ਕਰਵਾ ਸਕਦਾ ਵਾ, ਕਿਹੜਾ ਲੀਡਰ ਸਾਫ਼ ਸੁਥਰਾ ਵਾ, ਕਿਹੜਾ ਬਟਾਲੇ ਦਾ ਜੰਮਪਲ ਆ ਔਰ ਕਿਹੜਾ ਬਟਾਲੇ ਵਾਸਤੇ ਸੋਚ ਰਿਹਾ, ਕਿਹੜਾ ਬਟਾਲੇ ਵਾਸਤੇ ਪੈਸੇ ਲਿਆ ਰਿਹਾ ਵਾ। ਦਿਨ ਰਾਤ ਮਿਹਨਤ ਸਾਡਾ ਐਮ ਐਲ ਏ ਕਰ ਰਿਹਾ ਵਾ, ਉਹ ਲੜ ਕੇ ਆਪਣੇ ਲੀਡਰਾਂ ਕੋਲ ਪੈਸੇ ਲਿਆ ਕੇ ਬਟਾਲੇ ਦੀ ਡਿਵੈਲਪਮੈਂਟ ਕਰਨ ਵਾਸਤੇ ਦਿਨ ਰਾਤ ਸੋਚ ਰਿਹਾ।
ਪਲੱਸ ਪੁਆਇੰਟ ਹੈ।
ਔਰ ਉਹ ਆਸਟ੍ਰੇਲੀਆ ਜਾ ਕੇ ਵੀ ਵੇਖੋ, ਭਾਵੇਂ ਉਹ ਆਸਟ੍ਰੇਲੀਆ ਬੈਠੇ ਨੇ ਅੱਜ, ਪਰ ਉਹ ਵੀਸੀ ਰਾਹੀਂ, ਵੀਡੀਓ ਕਾਨਫਰੰਸ ਰਾਹੀਂ ਅਫਸਰਾਂ ਨਾਲ ਵੀ ਮੀਟਿੰਗਾਂ ਕਰ ਰਹੇ ਨੇ ਔਰ ਸਾਡੇ ਜਿਹੜੇ ਆਪ ਆਪ ਲੀਡਰ ਨੇ ਸਾਡੇ ਆਮ ਆਦਮੀ ਪਾਰਟੀ ਦੇ ਵਰਕਰ, ਉਹਨਾਂ ਨੂੰ ਵੀ ਦਿਸ਼ਾ ਨਿਰਦੇਸ਼ ਦੇ ਰਹੇ ਨੇ।
ਹੂੰ
ਔਰ ਉੱਥੇ ਬਹਿ ਕੇ ਵੀ ਉੱਥੋਂ ਦੇ ਐਮ ਪੀ, ਉੱਥੋਂ ਦੇ ਐਮ ਐਲ ਏ, ਉਹਨਾਂ ਨਾਲ ਮੀਟਿੰਗਾਂ ਕਰਕੇ ਉੱਥੋਂ ਇੱਕ ਨਵੀਂ ਆਪਣੇ ਅੰਦਰ ਕੋਈ ਨਾ ਕੋਈ ਸਿੱਖ ਕੇ ਆਣ ਕੇ ਉਹਨੂੰ ਇੱਥੇ ਇੰਪਲੀਮੈਂਟ ਕਰਕੇ ਬਟਾਲੇ ਸ਼ਹਿਰ ਨੂੰ ਇੱਕ ਵਧੀਆ ਸ਼ਹਿਰ ਬਣਾਉਣਗੇ।
ਬੀਜੇਪੀ ਬੀਜੇਪੀ ਵੇਖ ਲਓ, ਪੂਰੇ ਇੰਡੀਆ 'ਚ ਛਾਈ ਪਈ ਹੈ ਤੇ ਪੂਰਾ ਖਾਸ ਕਰਕੇ ਹੁਣ ਤੇ ਟਰੰਪ ਦੇ ਨਾਲ ਵੀ ਦੇਖਿਆ ਨਾ ਤੁਸੀਂ, ਅਗਲਾ ਕੁਰਸੀ ਖਿੱਚ ਕੇ ਦਿੰਦਾ, ਕਹਿੰਦਾ ਬੈਠੋ ਜਨਾਬ।
ਜੀ।
ਸੋ ਉਸ ਬੀਜੇਪੀ ਦੇ ਵਾਸਤੇ ਕੀ ਵਿਚਾਰ ਹੈ ਤੁਹਾਡਾ? ਕਿਉਂਕਿ ਕਾਰਪੋਰੇਸ਼ਨ ਦੇ ਇਲੈਕਸ਼ਨਾਂ 'ਚ ਬੀਜੇਪੀ ਨੇ ਵੀ ਬੜੇ ਤਗੜੇ ਸ਼ਰੀਕ ਬਣ ਕੇ ਟੱਕਰਨਾ ਤੁਹਾਨੂੰ।
ਵੇਖੋ, ਜਿਸ ਤਰ੍ਹਾਂ ਮੈਂ ਗੱਲ ਕੀਤੀ ਅੱਗੇ ਕਾਂਗਰਸ ਪਾਰਟੀ ਦੀ, ਬੀਜੇਪੀ ਦਾ ਵੀ ਉਹੀ ਹਾਲ ਆ। ਬੀਜੇਪੀ ਦੇ ਵਿੱਚ ਵੇਖੋ ਜੀ, ਇੱਥੇ ਹੀਰਾ ਵਾਲੀਆ ਜੀ ਨੇ, ਇੱਥੇ ਸੁਰੇਸ਼ ਭਾਟੀਆ ਜੀ ਨੇ, ਇੱਥੇ ਰਕੇਸ਼ ਭਾਟੀਆ ਜੀ ਨੇ, ਇੱਥੇ ਵਿਨੇ ਮਹਾਜਨ ਜੀ ਨੇ ਆਰ ਐਸ ਐਸ, ਇੱਥੇ ਫਤਿਹ ਜੰਗ ਸਿੰਘ ਬਾਜਵਾ ਏਡੇ ਵੱਡੇ ਕੱਦਾਵਰ ਲੀਡਰ ਨੇ। ਇੱਥੇ ਵੀ ਉਹੀ ਗੱਲ ਹੈ ਵੀ ਧੜੇਬੰਦੀ ਦੀ ਗੱਲ ਆ। ਇੱਕ ਆਰ ਐਸ ਐਸ, ਹਾਂ, ਅਸ਼ਵਨੀ ਸੇਖੜੀ ਵੀ ਹੁਣ ਇਹਦੇ ਵਿੱਚ ਹੀ ਨੇ, ਪਰ ਉਹ ਬਟਾਲੇ ਵਿੱਚ ਘੱਟ ਧਿਆਨ ਦੇ ਰਹੇ ਨੇ, ਅੰਮ੍ਰਿਤਸਰ ਸ਼ਹਿਰ ਜ਼ਿਆਦਾ ਧਿਆਨ ਦੇ ਰਹੇ ਨੇ ਬਿੱਟੂ ਜੀ।
ਅਸ਼ਵਨੀ ਸੇਖੜੀ ਅਸ਼ਵਨੀ ਸੇਖੜੀ ਵੀ ਆ ਗਏ ਨੇ ਹੁਣ ਤੇ। ਜੀ ਜੀ ਜੀ।
ਔਰ ਇੱਥੇ ਆਰ ਐਸ ਐਸ ਔਰ ਬੀਜੇਪੀ ਦੋ ਇੱਕੋ ਹੀ ਪਾਰਟੀ ਦੇ ਦੋ ਅਦਾਰੇ ਨੇ, ਇਹਨਾਂ ਦੀ ਆਪਸ ਦੇ ਵਿੱਚ ਹੀ ਨਹੀਂ ਬਣਦੀ। ਵਿਨੇ ਮਹਾਜਨ ਜੀ ਦੀ ਕਿਸੇ ਪਾਰਟੀ ਦੇ ਦੂਜੇ ਲੀਡਰਾਂ ਨਾਲ ਨਹੀਂ ਬਣਦੀ। ਐਡਾ ਵੱਡਾ ਚਿਹਰਾ ਫਤਿਹ ਜੰਗ ਸਿੰਘ ਬਾਜਵਾ ਜੀ ਨੂੰ ਟਿਕਟ ਦੇ ਕੇ ਬਟਾਲੇ ਲਿਆਂਦਾ ਗਿਆ ਔਰ ਜੋ ਬਟਾਲੇ ਦੇ ਬੀਜੇਪੀ ਨੇ ਉਹਨਾਂ ਨਾਲ ਕੀਤਾ ਉਹ ਜੱਗ ਜ਼ਾਹਰ ਆ ਬਿੱਟੂ ਜੀ, ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ, ਬਟਾਲੇ ਵਾਲਿਆਂ ਨੂੰ ਵੀ ਪਤਾ ਆ। ਹੀਰਾ ਵਾਲੀਆ ਜੀ ਭਾਵੇਂ ਉਹ ਜ਼ਿਲ੍ਹਾ ਪ੍ਰਧਾਨ ਨੇ, ਪਰ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਵੀ ਉਹ ਭਾਵੇਂ ਕਟਿੰਗ ਦੇ ਵਿੱਚ ਨੇ, ਪਰ ਉਹਨਾਂ ਦੇ ਮਗਰ ਵੀ ਸਿੱਖ ਸਿੰਘ ਜਾਂ ਜੱਟ ਬਰਾਦਰੀ ਦਾ ਲੱਗਦਾ, ਉਹ ਵੀ ਕਿਤੇ ਨਾ ਕਿਤੇ ਆਰ ਐਸ ਐਸ ਨੂੰ ਮੈਂ ਸਮਝਦਾ ਚੰਗਾ ਨਹੀਂ ਲੱਗਦਾ।
ਅੱਛਾ, ਮਤਲਬ ਇਹਦਾ ਮਤਲਬ ਤੁਹਾਨੂੰ ਕੀ ਲੱਗਦਾ ਕਿ ਜਿੱਦਾਂ ਕਾਂਗਰਸ ਪਾਰਟੀ ਦੇ ਵਿੱਚ ਖੇਮੇਬਾਜ਼ੀ ਹੈ, ਧੜੇਬੰਦੀ ਹੈ ਤੇ ਅੰਦਰ ਖਾਨਾ ਜੰਗੀ ਹੈ, ਤੇ ਤੁਹਾਨੂੰ ਕੀ ਲੱਗਦਾ ਕਿ ਬੀਜੇਪੀ 'ਚ ਵੀ ਸੇਮ ਹੈ?
ਹਾਂਜੀ, ਬਿਲਕੁਲ, ਬੀਜੇਪੀ 'ਚ ਵੀ ਤਿੰਨ ਚਾਰ ਧੜੇ ਨੇ ਜਿਹੜੇ ਆਪੋ ਆਪਣੀ ਟਿਕਟ ਦਾ ਦਾਅਵਾ ਵੀ ਕਰ ਰਹੇ ਨੇ, ਆਪੋ ਆਪਣੇ ਧੜੇ ਦੇ ਨਾਲ ਹੀ।
ਇਹਦਾ ਮਤਲਬ
ਤੁਸੀਂ ਇਹਨਾਂ ਦੇ ਬੀਜੇਪੀ ਦੇ ਫੰਕਸ਼ਨ ਵੇਖੋ, ਆਪੋ ਆਪਣੇ ਧੜਿਆਂ ਦੇ ਨਾਲ ਹੀ ਜਾਂਦੇ ਨੇ ਔਰ ਉੱਥੇ ਜਾ ਕੇ ਤੇ ਆਪੋ ਆਪਣੀ ਗੱਲ ਕਰਦੇ ਨੇ, ਆਪੋ ਆਪਣੀ ਟਿਕਟ ਮੰਗ ਰਹੇ ਨੇ।
ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਦੇ ਵੀ ਤੇ ਕਾਰਪੋਰੇਸ਼ਨ ਦੇ ਵਿੱਚ ਚੰਗਾ ਜਲਵਾ ਕਰ ਸਕਦੀ ਹੈ।
ਜੀ,
ਸ਼੍ਰੋਮਣੀ ਅਕਾਲੀ ਦਲ ਦਾ ਐਮ ਐਲ ਏ ਸੀਗਾ, ਜਿਹਦੇ ਵਿੱਚ ਤੁਸੀਂ ਵੀ ਕਦਾਵਰ ਆਗੂ ਸੀਗੇ।
ਬਿਲਕੁਲ ਜੀ, ਮੈਂ ਮੈਂ ਖਾਨਦਾਨੀ ਸਾਡੇ ਦਾਦਾ ਜੀ ਤੋਂ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ। ਸਾਡੇ ਪਿਤਾ ਜੀ ਨੇ ਸ਼ਹੀਦੀ ਦਿੱਤੀ ਹੈ ਸ਼੍ਰੋਮਣੀ ਅਕਾਲੀ ਦਲ ਲਈ। ਉਹਨਾਂ ਨੂੰ ਅੱਤਵਾਦ ਵੇਲੇ ਉੱਨੀ ਸੌ ਨੱਬੇ 'ਚ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ।
ਠੀਕ ਹੈ।
ਕਦੀ ਇਹ ਸ਼ਹੀਦਾਂ ਦੀ ਪਾਰਟੀ ਗਿਣੀ ਜਾਂਦੀ ਸੀ ਵੀ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨ ਕੀਤਾ ਜਾਂਦਾ ਸੀ। ਸ਼ਹੀਦਾਂ ਕਰਕੇ ਹੀ ਉਹਨਾਂ ਨੇ ਜੇਲ੍ਹਾਂ ਕੱਟੀਆਂ, ਉਹਨਾਂ ਨੇ ਗੋਲੀਆਂ ਖਾਧੀਆਂ, ਉਹਨਾਂ ਕਰਕੇ ਹੀ ਸ਼੍ਰੋਮਣੀ ਅਕਾਲੀ ਦਲ ਪੈਰਾਂ 'ਤੇ ਖੜ੍ਹਾ ਸੀ। ਪਰ ਅੱਜ ਦੇ ਜੋ ਹਾਲਾਤ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਵੀ ਕਿਸੇ ਕੋਲ ਗੁੱਝੇ ਨਹੀਂ ਰਹੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਹੁਣ ਦੋ ਹਿੱਸਿਆਂ 'ਚ ਵੰਡਿਆ ਜਾ ਚੁੱਕਿਆ ਵਾ। ਇੱਕ ਹਿੱਸੇ ਦੇ ਵਿੱਚ ਸਰਦਾਰ ਬਾਦਲ ਸਾਹਿਬ ਨੇ, ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ, ਦੂਜੇ ਧੜੇ ਦੇ ਵਿੱਚ ਰੱਖੜਾ ਸਾਹਿਬ ਜਾਂ ਚੰਦੂ ਮਾਜਰਾ ਸਾਹਿਬ ਜਾਂ ਸਾਰੇ ਹੋਰ ਲੀਡਰ ਨੇ। ਪਰ ਸੱਤ ਮੈਂਬਰੀ ਕਮੇਟੀ ਜਿਹੜੀ ਬਣਾਈ ਹੈ, ਸਾਡੇ ਮਾਣਯੋਗ ਸਤਿਕਾਰਯੋਗ ਸਾਡੇ ਜਥੇਦਾਰ ਸਾਹਿਬਾਨਾਂ ਨੇ, ਅਕਾਲ ਤਖਤ ਦੇ ਜਥੇਦਾਰ ਸਾਹਿਬਾਨਾਂ ਨੇ, ਉਹਨਾਂ ਵਿੱਚੋਂ ਵੇਖੋ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਅਸਤੀਫਾ ਦਿੱਤਾ ਜਥੇਦਾਰ ਸਾਹਿਬ, ਉਹਨਾਂ ਨੇ ਵੀ ਇਸ ਕਰਕੇ ਦਿੱਤਾ ਕਿਉਂਕਿ ਇਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਜਿਹੜੀ ਧੜੇਬੰਦੀ ਜਿਹੜੀ ਸਿਖਰਾਂ ਤੇ ਆ, ਔਰ ਉਹ ਪਾਰਟੀ ਜਿਹੜੀ ਕਦੀ ਕਹਿੰਦੀ ਸੀ ਕਿ ਸਾਡੀ ਸ਼ਹੀਦਾਂ ਦੀ ਪਾਰਟੀ ਹੈ, ਮੈਂ ਸਮਝਦਾ ਕਿ ਹੁਣ ਜਿਹੜੇ ਦੋ ਤਿੰਨ ਬੰਦੇ ਜਿਹੜੇ ਇਸ ਨੂੰ ਚਲਾ ਰਹੇ ਨੇ, ਉਹ ਬੰਦੇ ਉਹਨਾਂ ਦੀ ਪਾਰਟੀ ਨੂੰ ਕੀ ਦੇਣ ਆ? ਮੈਂ ਇਹ ਪੁੱਛਣਾ ਚਾਹੁੰਦਾ ਵੀ ਉਹਨਾਂ ਨੇ ਕਦੀ ਕੋਈ ਜੇਲ੍ਹਾਂ ਕੱਟੀਆਂ ਨੇ? ਕਦੀ ਉਹਨਾਂ ਨੇ ਪਾਰਟੀ ਦੇ ਵਾਸਤੇ ਕੋਈ ਸੰਘਰਸ਼ ਦੇ ਵਿੱਚ ਇੰਨਾ ਹਿੱਸਾ ਲਿਆ? ਉਹ ਤੇ ਬਹਿ ਕੇ ਇੱਕ ਕਿਤਾਬੀ ਕੀੜੇ ਨੇ ਜਿਹੜੇ ਬਹਿ ਕੇ ਕਿਤਾਬਾਂ ਦੇ ਵਿੱਚ ਜਾਂ ਲਿਖਤ ਦੇ ਵਿੱਚ ਇੰਪਲੀਮੈਂਟ ਕਰਾਉਂਦੇ ਨੇ।
ਤੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਵੇਖੋ ਨਾ ਕਿੱਡੀ ਸਖਤ ਟਿੱਪਣੀ ਕਰਤੀ ਸੀ, ਉਹਨੇ ਭਗੌੜਾ ਦਲ ਕਹਿਤਾ।
ਭਗੌੜਾ ਦਲ ਚਲੋ ਉਹ ਉਹਨਾਂ ਦੀ ਗੱਲ ਆ, ਉਹ ਉਹਨਾਂ ਦੇ ਵਿੱਚ ਵਾ, ਮੈਂ ਭਗੌੜਾ ਦਲ ਤੇ ਨਹੀਂ ਕਵਾਂਗਾ ਉਹਨਾਂ ਨੂੰ, ਪਰ ਇਹ ਆ ਵੀ ਉਹ ਜਿਹੜਾ ਖੇਮਾ ਉੱਥੇ ਕੰਮ ਕਰ ਰਿਹਾ ਵਾ, ਉਹਨਾਂ ਨੂੰ ਹਟਾ ਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਜੇ ਬਟਾਲੇ ਦੀ ਗੱਲ ਕਰ ਲਈਏ ਤੇ ਬਟਾਲੇ ਦੇ ਵਿੱਚ ਵੀ ਤੁਸੀਂ ਦੇਖ ਲਓ, ਮੈਂ ਐਮਪੀ ਇਲੈਕਸ਼ਨ ਤੋਂ ਪਹਿਲੋਂ ਇਹ ਕਿਹਾ ਸੀਗਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਬਟਾਲੇ ਹਲਕੇ ਦੇ ਵਿੱਚ ਜਿਨ੍ਹਾਂ ਨੂੰ ਦੇ ਦਿੱਤੀ ਗਈ ਆ, ਉਹ ਪੰਜ ਹਜ਼ਾਰ ਤੋਂ ਉੱਪਰ ਨਹੀਂ ਵੋਟ ਖੜਨਗੇ, ਪਰ ਉਹ ਚਾਰ ਹਜ਼ਾਰ ਤੋਂ ਵੀ ਥੱਲੇ ਰਹਿ ਗਏ।
ਹੂੰ
ਉਹ ਸਿਰਫ, ਹਾਂਜੀ, ਬਟਾਲੇ ਸ਼ਹਿਰ ਦੀ ਮੈਂ ਗੱਲ ਕੀਤੀ ਸੀ।
ਪੂਰੇ ਹਲਕੇ ਚੋਂ? ਪੂਰੇ ਹਲਕੇ ਚੋਂ? ਅੱਛਾ, ਸ਼ਹਿਰ ਚੋਂ,
ਹਾਂਜੀ, ਤੇ ਪੂਰੇ ਹਲਕੇ ਚੋਂ ਵੀ ਜ਼ਮਾਨਤ ਜ਼ਬਤ ਹੋਈ ਹੈ।
ਠੀਕ ਹੈ।
ਤੇ ਇਹ ਇਹ ਜਿਹੜੀਆਂ ਗੱਲਾਂ ਨੇ, ਇਹਨਾਂ ਗੱਲਾਂ ਕਰਕੇ ਹੀ ਸ਼੍ਰੋਮਣੀ ਅਕਾਲੀ ਦਲ, ਮੈਂ ਨਹੀਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਆਉਣ ਵਾਲੇ ਸਮੇਂ 'ਚ ਬਟਾਲਾ ਕਾਰਪੋਰੇਸ਼ਨ ਦੇ ਵਿੱਚੋਂ ਸ਼ਾਇਦ ਹੀ ਕੋਈ ਸੀਟ ਉਹਨਾਂ ਨੂੰ ਮਿਲ ਸਕੇ।
ਮੁਕਾਬਲਾ ਕਿਹਦਾ ਆਮ ਆਦਮੀ ਪਾਰਟੀ ਦੀ ਟੱਕਰ ਚ ਕੌਣ ਹੈ? ਕਿੱਥੋਂ ਲੱਗਦਾ ਕਿ ਕੋਈ ਸਖਤ ਟੱਕਰ ਦੇ ਸਕਦਾ?
ਮੈਂ ਤਾਂ ਸਮਝਦਾ ਕਿਸੇ ਨਾਲ ਨਹੀਂ, ਔਰ ਬੜੀ ਮੈਜੋਰਟੀ ਦੇ ਨਾਲ ਅਸੀਂ ਆਪਣਾ ਮੇਅਰ ਬਣਾਵਾਂਗੇ।
ਜੀ, ਬਹੁਤ ਬਹੁਤ ਸ਼ੁਕਰੀਆ ਬਲਬੀਰ ਸਿੰਘ ਬਿੱਟੂ ਜੀ ਤੁਹਾਡਾ। ਤੋਂ ਆਮ ਆਦਮੀ ਪਾਰਟੀ ਤੋਂ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਤੇ ਹਲਕਾ ਬਟਾਲਾ ਤੋਂ ਐਮਐਲਏ ਅਮਨ ਸ਼ੇਰ ਸਿੰਘ Sherry Kalsi. ਸੋ ਜਿਵੇਂ ਪਹਿਲਾਂ ਵੀ ਦੱਸਿਆ ਜਾ ਚੁੱਕਾ ਹੈ ਕਿ ਉਹਨਾਂ ਦੀਆਂ ਆਪਣੇ ਹਲਕੇ ਦੇ ਵਿੱਚ ਫੁੱਲ ਚੜਾਈਆਂ ਨੇ, ਸ਼ਹਿਰ 'ਚ ਫੁੱਲ ਚੜਾਈਆਂ ਨੇ, ਔਰ ਉਹਨਾਂ ਤੋਂ ਇਲਾਵਾ ਪੂਰੇ ਪੰਜਾਬ ਦੇ ਵਿੱਚ ਵੀ ਉਸ ਨੌਜਵਾਨ ਆਗੂ ਦਾ ਨਾਮ ਜਿਹੜਾ ਹਰ ਇੱਕ ਦੀ ਜ਼ੁਬਾਨ ਤੇ ਹੈ, ਬੱਚਾ ਬੱਚਾ ਉਹਨਾਂ ਨੂੰ ਪਛਾਣਦਾ ਹੈ ਕਿ ਇਹ ਅਮਨ ਸ਼ੇਰ ਸਿੰਘ Sherry Kalsi, ਖਾਸ ਖਾਸ ਕਰਕੇ ਸ਼ੈਰੀ ਕਲਸੀ, ਨਿੱਕਾ ਲਫ਼ਜ਼ ਉਹਨਾਂ ਦਾ ਇਹ ਤਕੱਲਸ ਬਣ ਚੁੱਕਾ ਕਿ ਇਹ ਸ਼ੈਰੀ ਕਲਸੀ ਹੈ। ਸੋ ਉਹਨਾਂ ਨੂੰ ਵਿਦੇਸ਼ਾਂ ਦੇ ਵਿੱਚ ਜਾਣ ਦਾ ਮੌਕਾ ਮਿਲਿਆ, ਵਿਦੇਸ਼ੀ ਦੌਰੇ ਤੇ ਗਏ ਹੋਏ ਨੇ, ਤਾਂ ਉੱਥੋਂ ਦੀ ਜਿਹੜੀ ਹਕੂਮਤ ਹੈ, ਜਿਹੜੇ ਉੱਥੋਂ ਦੇ ਮਿਨਿਸਟਰਸ ਨੇ, ਉਹਨਾਂ ਦੇ ਨਾਲ ਵੀ ਉਹ ਮਿਲ ਕੇ ਆ ਰਹੇ ਨੇ। ਉਹਨਾਂ ਤੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਕਿ ਉਹਨਾਂ ਦੀ ਚੇਅਰ ਤੇ ਬੈਠੇ ਨੇ ਤੇ ਇਲਾਕੇ ਜਿਹੜੇ ਉਹ ਮੈਂਬਰ ਪਾਰਲੀਮੈਂਟ ਨੇ, ਨਾਲ ਖੜੇ ਹੋਏ ਨੇ। ਸੋ ਇਸ ਤਰੀਕੇ ਦਾ ਜਲਵਾ ਹੈ ਉਹਨਾਂ ਦਾ ਔਰ ਉਹਨਾਂ ਦਾ ਔਰਾ ਇੰਨਾ ਪੋਜ਼ੀਟਿਵ ਹੈ ਕਿ ਜਿਹੜਾ ਵੀ ਉਹਨਾਂ ਦੇ ਨਾਲ ਮਿਲਦਾ ਹੈ, ਸੋ ਉਹਨਾਂ ਦਾ ਹੋ ਕੇ ਰਹਿ ਜਾਂਦਾ ਹੈ। ਸੋ ਇਸ ਵੇਲੇ ਵਿਦੇਸ਼ੀ ਦੌਰੇ ਤੇ ਨੇ, ਪਰ ਕਹਿਣ ਨੂੰ ਵਿਦੇਸ਼ੀ ਦੌਰੇ ਤੇ ਨੇ, ਉਹਨਾਂ ਦਾ ਦਿਲ ਰੂਹ ਇਸ ਵੇਲੇ ਬਟਾਲੇ ਦੇ ਵਿੱਚ ਹੀ ਹੈ, ਇੱਥੇ ਧੜਕਦੀ ਪਈ ਹੈ ਔਰ ਡੇਲੀ ਰੋਜ਼ਾਨਾ ਬਿਨਾਂ ਕੋਈ ਸਮਾਂ ਖਰਾਬ ਕੀਤੇ ਰੋਜ਼ਾਨਾ ਬਟਾਲੇ ਦੀ ਅਪਡੇਟ ਉਹਨਾਂ ਨੂੰ ਮਿਲਦੀ ਹੈ ਔਰ ਡੇਲੀ ਦੀ ਡੇਲੀ ਉਹਨਾਂ ਦੀ ਵੀਡੀਓ ਕਾਨਫਰੰਸ ਹੁੰਦੀ ਹੈ ਔਰ ਹਰੇਕ ਅਫਸਰ ਦੇ ਨਾਲ ਉਹ ਰਾਬਤਾ ਕਾਇਮ ਰੱਖਦੇ ਨੇ। ਕਾਰਨ ਵਜ੍ਹਾ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀਆਂ ਚੁਣੌਤੀਆਂ ਨੇ। ਇੱਕ ਤਾਂ ਚੁਣੌਤੀ ਜਿਹੜੀ ਉਹਨਾਂ ਦੇ ਸਾਹਮਣੇ ਜ਼ਿਲ੍ਹਾ ਪ੍ਰੀਸ਼ਦ ਦੀ ਆ ਰਹੀ ਹੈ, ਇਹ ਇਲੈਕਸ਼ਨ ਨੇ, ਬਲਾਕ ਸੰਮਤੀ ਦੇ ਇਲੈਕਸ਼ਨ ਨੇ, ਉਹ ਵੀ ਹਰ ਹਾਲ ਦੇ ਵਿੱਚ ਪਾਰਟੀ ਦੇ ਖਾਤੇ 'ਚ ਪਾਉਣੇ ਨੇ ਔਰ ਨਾਲ ਦੀ ਨਾਲ ਜਿਹੜੀ ਸਭ ਤੋਂ ਵੱਡਾ ਚੈਲੰਜ ਹੈ ਉਹਨਾਂ ਦੇ ਲਈ ਉਹ ਹੈਗੀ ਹੈ ਕਾਰਪੋਰੇਸ਼ਨ ਦੀ ਇਲੈਕਸ਼ਨ, ਜਿਹਦੇ ਵਿੱਚ ਉਹ ਮੇਅਰ ਆਮ ਆਦਮੀ ਪਾਰਟੀ ਦਾ ਦੇਖਣਾ ਚਾਹੁੰਦੇ ਨੇ, ਜਿਹਦੇ ਲਈ ਉਹਨਾਂ ਨੂੰ ਹੁਣ ਤੋਂ ਹੀ ਜਦੋਜਹਿਦ ਕਰਨੀ ਪੈ ਰਹੀ ਹੈ। ਤਾਂ ਹੁਣ ਸਮਾਂ ਦੱਸੇਗਾ, ਪਰ ਫਿਲਹਾਲ ਬਲਬੀਰ ਸਿੰਘ ਬਿੱਟੂ ਉਹਨਾਂ ਦੇ ਨਾਲ ਜਿਹੜੀ ਵਿਚਾਰ ਚਰਚਾ ਹੋਈ ਉਹਦੇ 'ਚ ਉਹਨਾਂ ਦਾ ਇਹੀ ਕਹਿਣਾ ਹੈ ਕਿ ਉਹਨਾਂ ਦੀ ਟੱਕਰ ਦਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਕੱਦ ਦਾ ਓਡਾ ਕਦਾਵਰ ਆਗੂ ਕਿਸੇ ਵੀ ਪਾਰਟੀ ਦੇ ਕੋਲ ਨਹੀਂ ਹੈ ਬਟਾਲੇ ਹਲਕੇ ਦੇ ਵਿੱਚ, ਨਾ ਕਾਂਗਰਸ ਦੇ ਕੋਲ ਹੈ, ਨਾ ਬੀਜੇਪੀ ਦੇ ਕੋਲ ਹੈ ਤੇ ਨਾ ਹੀ ਅਕਾਲੀ ਦਲ ਦੇ ਕੋਲ ਹੈ। ਤੇ ਕਾਂਗਰਸ ਤੇ ਬੀਜੇਪੀ ਦੀ ਧੜੇਬੰਦੀ ਜਿਹੜੀ ਹੈ ਉਹੀ ਆਪਸ ਦੇ ਵਿੱਚ ਇੰਨੀ ਵੱਡੀ ਖਾਨਾ ਜੰਗੀ ਦਾ ਸ਼ਿਕਾਰ ਨੇ ਕਿ ਸਾਨੂੰ ਜਿਹੜਾ ਵੀ ਉਹਨਾਂ ਤੋਂ ਆਮ ਆਦਮੀ ਪਾਰਟੀ ਨੂੰ ਕਹਿੰਦੇ ਭਾਵ ਕਿ ਕਹਿੰਦੇ ਕੋਈ ਖਤਰਾ ਹੀ ਨਹੀਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਿਹੋ ਜਿਹਾ ਪ੍ਰਦਰਸ਼ਨ ਕਰਨਗੇ ਤਾਂ ਸਮਾਂ ਦੱਸੇਗਾ। ਸੋ ਇਹਦੇ ਨਾਲ ਹੀ ਲੈਣੀ ਇਜਾਜ਼ਤ, ਬਲਬੀਰ ਜੀ ਦਿਓ ਇਜਾਜ਼ਤ।